ਇਹ ਆ 2018 ਦੀ ਗੱਲ। 2018 ਦੇ ਵਿੱਚ ਮੈਨੂੰ ਕੈਂਸਰ ਹੋ ਗਿਆ ਸੀ ਤੇ ਕੈਂਸਰ ਹੋ ਗਿਆ ਸੀ ਤੇ ਮੇਰਾ ਇਲਾਜ ਚੱਲਦਾ ਸੀ ਪੀਜੀਆਈ ਤੋਂ। ਜਿੱਦੇ ਮੇਰਾ ਟੈਸਟ ਹੋਣਾ ਸੀਗਾ ਜੀ, ਇੱਥੇ ਗਿਲਟ ਹੋ ਗਈ ਸੀ ਗਲੇ ਦੀ। ਤੇ ਹਾਂਜੀ, ਤੇ ਉਸ ਦਿਨ ਟੈਸਟ ਹੋਣਾ ਸੀਗਾ ਤੇ ਅਸੀਂ ਸੁਬਾਹ ਚੱਲੇ 5 ਵਜੇ ਤੇ ਸਾਡਾ ਐਕਸੀਡੈਂਟ ਹੋ ਗਿਆ ਜੀ ਰਸਤੇ 'ਚ ਤੇ ਗੱਡੀ ਸਾਰੀ ਭੰਨੀ ਗਈ।
ਅੱਛਾ, ਗਲੇ ਦਾ ਕੈਂਸਰ ਹੋ ਗਿਆ ਸੀ। ਓਕੇ।
ਤੇ ਮੇਰੇ ਡੈਡੀ ਕਹਿੰਦਾ ਇਹਨੂੰ ਚੰਗਾ ਤਾਂ ਅਸੀਂ ਮਰ ਜਾਂਦੇ, ਵੀ ਗੱਡੀ ਕਾਹਤੋਂ ਭੰਨੀ ਗਈ।
ਮਤਲਬ ਕਿਸੇ ਦੀ ਗੱਡੀ ਸੀ?
ਹਾਂਜੀ, ਕਿਸੇ ਦੀ ਗੱਡੀ, ਰਿਸ਼ਤੇਦਾਰ ਦੀ ਗੱਡੀ ਸੀ। ਤੇ ਉਸ ਤੋਂ ਬਾਅਦ ਮੇਰਾ ਰੋਣ ਨਿਕਲਿਆ ਜਦੋਂ ਡੈਡੀ ਨੇ ਗੱਲ ਕਹੀ। ਤੇ ਉਸ ਤੋਂ ਬਾਅਦ ਮੇਰੇ ਦਿਮਾਗ 'ਚ ਇਹ ਗੱਲ ਆਈ, ਜੇ ਮੈਂ ਠੀਕ ਹੋ ਗਿਆ, ਬਚ ਗਿਆ, ਤਾਂ ਮੈਂ ਜ਼ਿੰਦਗੀ 'ਚ ਬਹੁਤ ਕੁਛ ਕਰਾਂ, ਬਹੁਤ ਵੱਡਾ ਕਰਾਂ। ਤੇ ਉਸ ਤੋਂ ਬਾਅਦ ਮੈਂ ਝੋਲਾ ਚੱਕਿਆ ਤੇ ਪਟਿਆਲੇ ਵੱਲ ਨੂੰ ਆ ਗਿਆ ਤੇ ਮੈਂ ਉੱਥੇ ਐਡਮਿਸ਼ਨ ਲਿਆ ਜੀ, ਯੂਥ ਫੈਸਟੀਵਲ ਖੇਡਿਆ, ਨਾਟਕ 'ਚ ਫੇਰ ਨਹੀਂ ਮੈਨੂੰ ਰੋਲ ਮਿਲਿਆ।
ਅੱਛਾ, ਨਾਟਕ ਦੇ ਵਿੱਚ ਤੁਹਾਨੂੰ ਰੋਲ ਨਹੀਂ ਮਿਲਿਆ ਜਿਹੜੀ ਕਿ ਤੁਹਾਡੀ ਦਿਲੀ ਇੱਛਾ ਸੀ।
ਹਾਂਜੀ, ਹਾਂ, ਰੋਲ ਨਹੀਂ ਮਿਲਿਆ। ਹਾਂ, ਦਿਲ ਦੀ ਇੱਛਾ ਸੀ। ਉਸ ਤੋਂ ਬਾਅਦ ਮੈਂ ਨਿਰਭੈ ਧਾਲੀਵਾਲ ਜਿਹੜੇ ਮੇਰੇ ਗੁਰੂ ਜੀ ਨੇ, ਉਹਨਾਂ ਕੋਲ ਆਇਆ, ਕਿਤਾਬ ਕਿਉਂ ਨਹੀਂ ਪੜ੍ਹੇਗਾ ਤੂੰ?
ਜੀ।
ਤੇ ਮੈਂ ਆਖਿਆ ਜੀ ਗੱਲ ਦੱਸਾਂ ਇੱਕ, ਮੈਂ ਕਿਹਾ ਜੀ ਮੈਨੂੰ punjabi ਨਹੀਂ ਪੜ੍ਹਨੀ ਆਉਂਦੀ। ਤੇ ਫਿਰ ਥੋੜ੍ਹੇ ਟਾਈਮ ਬਾਅਦ ਬੋਲੇ, ਕਹਿੰਦੇ ਸੁਣ ਤਾਂ ਲਏਗਾ। ਫਿਰ ਜੀ ਦਸੰਬਰ ਦੇ ਵਿੱਚ ਮੈਂ 3 ਵਜੇ ਉੱਠਦਾ ਸੀਗਾ ਤੇ 4 ਵਜੇ ਸਰ ਕੋਲ ਆਉਂਦਾ ਸੀ, ਸਰ ਦੀ ਚਾਹ ਬਣਾਉਣੀ ਤੇ ਸਰ ਨੇ ਫਿਰ ਮੈਨੂੰ ਪੜ੍ਹ ਕੇ ਸੁਣਾਉਣਾ। ਬੋਡੀ ਲੈਂਗੁਏਜ ਜਿੰਨੀਆਂ ਬੁੱਕਾਂ ਸੀਗੀਆਂ ਥੀਏਟਰ ਦੀਆਂ ਮੈਨੂੰ ਸਾਰੀਆਂ ਪੜ੍ਹ ਕੇ ਸੁਣਾਈਆਂ ਜੀ ਤੇ ਮੈਂ ਸੁਣਦਾ ਸੀਗਾ। ਤੇ ਉਸ ਤੋਂ ਬਾਅਦ ਮੈਨੂੰ ਕਾਇਦਾ ਵੀ ਦਿੱਤਾ ਊੜੇ ਆੜੇ ਦਾ, ਮੈਨੂੰ punjabi ਵੀ ਸਿਖਾਈ।
ਜੇ ਆਪਾਂ ਗੱਲ ਕਰੀਏ Illti ਦੀ, ਤਾਂ Illti ਦੇ ਵਿੱਚ ਤੁਹਾਡਾ ਕਿਰਦਾਰ ਕੀ ਹੈ?
ਹਾਂਜੀ, Illti ਵਿੱਚ ਮੇਰਾ ਕਿਰਦਾਰ ਆ ਜੀ, ਸੈਂਡੀ ਗੈਂਗ ਹੁੰਦੀ ਆ ਤੇ ਸੈਂਡੀ ਗੈਂਗ ਦੇ ਵਿੱਚ 7 ਜਣੇ ਨੇ ਤੇ ਮੈਂ ਗੈਂਗ ਦੇ ਵਿੱਚ। ਤੇ ਪਿੱਛੇ ਜਿਹੇ ਬਾਥਰੂਮ film ਵੀ ਆਈ ਸੀ ਮੇਰੀ, ਥ੍ਰਿਲਰ ਮੂਵੀ ਸੀਗੀ ਤੇ ਉਹ 'ਚ ਮੈਂ ਬਹੁਤ ਵਧੀਆ ਕੰਮ ਕੀਤਾ, ਮਿਹਨਤ ਕੀਤੀ ਉਹ 'ਚ।
ਸ਼ਾਰਟ film ਹੈ, YouTube ਤੇ ਹੈ।
ਹਾਂ, ਸ਼ਾਰਟ film ਹੈ ਜੀ। ਹਾਂਜੀ, YouTube 'ਤੇ ਜੀ।
ਸੋ ਭਾਈ ਤੁਸੀਂ ਜੇਕਰ ਉਹ YouTube ਤੇ ਜਾਓਗੇ ਤਾਂ ਬਾਥਰੂਮ film ਦਾ ਨਾਮ ਹੈ।
ਬਾਥਰੂਮ, ਹਾਂਜੀ, ਘੱਟੋ ਘੱਟ 15 ਕੁ ਮਿੰਟ ਦੀ ਹੈ।
ਕਿੰਨੇ ਟਾਈਮ ਦੀ ਹੈ? 15 ਕੁ ਮਿੰਟ ਦੀ ਹੈ। ਸੋ film ਜ਼ਰੂਰ ਦੇਖਿਓ, ਤੁਹਾਨੂੰ ਪਤਾ ਲੱਗੂ ਜਿਹੜਾ ਮੁੰਡਾ ਗੱਲ ਕਰ ਰਿਹਾ ਬੈਠ ਕੇ ਹੈ ਕੌਣ ਅਸਲ 'ਚ, ਹਨਾ। ਕਲਾਕਾਰ ਜਦੋਂ ਬਣ ਜਾਂਦਾ ਤਾਂ ਸਾਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੁੰਦਾ ਵੀ ਇਹ ਰਾਤੋਂ ਰਾਤ ਸਟਾਰ ਬਣ ਗਿਆ, ਪਰ ਨਹੀਂ, ਅਜਿਹਾ ਨਹੀਂ ਹੁੰਦਾ। ਕਲਾਕਾਰ ਬਣਨ ਲਈ ਬਹੁਤ ਮਿਹਨਤ ਲੱਗਦੀ ਹੈ। ਇਹ ਸਫ਼ਰ ਕਿਵੇਂ ਸ਼ੁਰੂ ਹੁੰਦਾ ਹੈ, ਕਿੱਥੋਂ ਕਿੱਥੋਂ ਕਲਾਕਾਰ ਨੂੰ ਲੰਘਣਾ ਪੈਂਦਾ, ਕੀ ਕੀ ਹੰਢਾਉਣਾ ਪੈਂਦਾ, ਇਹ ਸਾਰਾ ਕੁਝ ਜਦੋਂ ਲੋਕਾਂ ਨੂੰ ਦੱਸਦੇ ਆ ਤਾਂ ਲੋਕਾਂ ਨੂੰ ਯਕੀਨ ਆਉਂਦਾ ਵੀ ਯਾਰ ਸੱਚੀ ਇੰਨੀ ਮਿਹਨਤ ਲੱਗਦੀ ਆ। ਇਕੱਲੇ ਕਲਾਕਾਰ ਬਣਨ ਪਿੱਛੇ ਨਹੀਂ, ਕੋਈ ਵੀ ਕੰਮ ਹੋਵੇ ਉਹ ਕੰਮ ਮਿਹਨਤ ਭਾਲਦਾ। ਜਿੰਨੀ ਤੁਸੀਂ ਪਹਿਲਾਂ ਉਸ ਕੰਮ ਦੇ ਵਿੱਚ ਮਿਹਨਤ ਕੀਤੀ ਹੋਊਗੀ, ਓਨੇ ਤੁਸੀਂ ਜ਼ਿਆਦਾ ਚਮਕੋਗੇ। ਇਹ ਹਮੇਸ਼ਾ ਹੀ ਹੁੰਦਾ ਗਾ, ਮਿਹਨਤ ਨੂੰ ਫਲ ਜ਼ਰੂਰ ਲੱਗਦਾ ਗਾ। ਸਾਡਾ ਵੱਡਾ ਵੀਰ ਨਿਰਭੈ ਧਾਲੀਵਾਲ, ਜਿਹੜਾ ਬਹੁਤ ਸਮੇਂ ਤੋਂ ਰੰਗਮੰਚ ਨਾਲ ਜੁੜਿਆ ਹੋਇਆ, ਖੁਦ ਬਹੁਤ ਸੋਹਣਾ ਅਦਾਕਾਰ ਹੈ। ਬਹੁਤ ਸਾਰੇ ਬਾਈ ਨੇ ਬਾਲ ਜਿਹੜੇ ਹੈਗੇ ਨੇ ਉਹ ਨਾਟਕ ਲਿਖੇ ਨੇ, ਕਵਿਤਾਵਾਂ ਦੀ ਕਿਤਾਬਾਂ ਆਈਆਂ ਨੇ, ਥੀਏਟਰ ਤੋਂ ਬਹੁਤ ਚਿਰ ਜੁੜਿਆ ਹੋਇਆ। ਔਰ ਸਭ ਤੋਂ ਵੱਡੀ ਬਾਈ ਦੀ ਖਾਸ ਗੱਲ ਇਹ ਆ ਕਿ ਬਾਈ ਨੇ ਆਪਦੇ ਥੀਏਟਰ ਦੇ ਜ਼ਰੀਏ ਬਹੁਤ ਸੋਹਣੇ ਕਲਾਕਾਰ ਆਪਣੇ punjabi ਫਿਲਮਾਂ ਨੂੰ ਦਿੱਤੇ ਨੇ, ਜਿਨ੍ਹਾਂ ਵਿੱਚ ਇੱਕ ਨਾਮ ਹੈ ਜਗਜੀਤ ਸੰਧੂ, ਜਿਹੜਾ ਕਿ ਅੱਜ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ, ਸਾਰੀ ਦੁਨੀਆ ਜਾਣਦੀ ਹੈ ਜਗਜੀਤ ਸੰਧੂ ਕੌਣ ਹੈ, ਪਰ ਇਹ ਬਾਈ ਦੀ ਫੁਲਵਾੜੀ ਦਾ ਫੁੱਲ ਹੈ। ਸੋ ਅੱਜ ਮੇਰੇ ਨਾਲ ਇੱਕ ਹੋਰ ਬਾਈ ਦੀ ਫੁਲਵਾੜੀ ਤੋਂ ਫੁੱਲ ਆਏ ਆ, Jashan Sran। ਮੁੰਡਾ ਬਹੁਤ ਸੋਹਣਾ ਕਲਾਕਾਰ ਹੈ, ਬਹੁਤ ਟਾਈਮ ਤੋਂ ਥੀਏਟਰ ਕਰ ਰਿਹਾ। ਹੁਣੇ ਹੁਣੇ ਆਈ film Illti, ਇਹਦੇ ਵਿੱਚ ਬਹੁਤ ਸੋਹਣਾ ਰੋਲ ਨਿਭਾਇਆ ਇਹਨੇ। ਇੱਕ film ਆ ਹਨੇਰੇ, ਦੇ ਪੰਛੀ। ਹਨੇਰੇ ਦੇ ਪੰਛੀ ਦੇ ਵਿੱਚ ਵੀ ਬਹੁਤ ਸੋਹਣਾ ਕੰਮ ਕੀਤਾ, ਉਹ film ਹਲੇ ਰਿਲੀਜ਼ ਹੋਣੀ ਆ, ਥੀਏਟਰ ਨਾਲ ਪ੍ਰੋਪਰ ਜੁੜਿਆ ਹੋਇਆ। ਸੋ ਵੀਰ ਨਾਲ ਆਪਾਂ ਗੱਲ ਕਰਦੇ ਹਾਂ ਅੱਜ ਵੀ ਕਿੱਦਾਂ ਖਿਆਲ ਆਇਆ ਵੀ actor ਬਣਨਾ ਤੇ actor ਬਣਨ ਦੇ ਵਿੱਚ ਕਿੰਨੀ ਕੁ ਮਿਹਨਤ ਲੱਗੀ ਆ। ਵੀਰੇ, ਸਵਾਗਤ ਤੁਹਾਡਾ ਬਹੁਤ ਬਹੁਤ ਸਾਡੇ ਚੈਨਲ leading punjab ਤੇ।
thank you ਜੀ।
ਹੋਰ ਸੁਣਾਓ, ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ? ਵਧੀਆ ਜੀ, ਵਧੀਆ, ਠੀਕ।
ਠੀਕ ਠਾਕ ਹੋ?
ਹਾਂਜੀ।
ਸੋ ਕਲਾਕਾਰ ਬਣਨਾ ਇੰਨਾ ਸੌਖਾ ਨਹੀਂ ਹੁੰਦਾ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਹਨਾ?
ਹਾਂਜੀ। ਹਾਂਜੀ।
ਪਰ ਮੈਨੂੰ ਪਤਾ ਲੱਗਿਆ ਵੀ ਤੁਸੀਂ ਬਹੁਤ ਛੋਟੀ ਉਮਰ 'ਚ ਇਸ ਪਾਸੇ ਨੂੰ ਆ ਗਏ ਸੀ। ਮਤਲਬ ਇਹ ਕਿਸੇ ਨੇ ਤੁਹਾਨੂੰ ਬਕਾਇਦਾ ਗਾਈਡ ਕੀਤਾ ਸੀ ਜਾਂ ਤੁਹਾਡੇ ਆਪਣੇ ਮਨ ਦਾ ਥਾਟ ਸੀ ਵੀ ਮੈਂ ਕਲਾਕਾਰ ਹੀ ਬਣਨਾ?
ਹਾਂਜੀ। ਨਹੀਂ, ਮੈਨੂੰ ਗਾਈਡ ਤਾਂ ਕਿਸੇ ਨੇ ਨਹੀਂ ਕੀਤਾ ਜੀ।
ਜੀ।
ਇਹ ਆ 2018 ਦੀ ਗੱਲ ਜੀ।
ਓਕੇ।
ਅਤੇ 2018 ਦੇ ਵਿੱਚ ਮੈਨੂੰ ਕੈਂਸਰ ਹੋ ਗਿਆ ਸੀਗਾ।
ਅੱਛਾ
ਹਾਂਜੀ, ਅਤੇ ਕੈਂਸਰ ਹੋ ਗਿਆ ਸੀ ਅਤੇ ਮੇਰਾ ਇਲਾਜ ਚੱਲਦਾ ਸੀ PGI ਤੋਂ।
ਜੀ।
ਜਿੱਦੇ ਮੇਰਾ ਟੈਸਟ ਹੋਣਾ ਸੀਗਾ ਜੀ, ਇੱਥੇ ਗਿਲਟ ਹੋ ਗਈ ਸੀ ਗਲੇ ਦੀ। ਅਤੇ ਹਾਂਜੀ, ਅਤੇ ਉਸ ਦਿਨ ਟੈਸਟ ਹੋਣਾ ਸੀਗਾ ਅਤੇ ਅਸੀਂ ਸੁਬਾਹ ਚੱਲੇ 5 ਵਜੇ ਅਤੇ ਸਾਡਾ ਐਕਸੀਡੈਂਟ ਹੋ ਗਿਆ ਜੀ ਰਸਤੇ 'ਚ, ਜਿੱਦੇ ਟੈਸਟ ਹੋਣਾ ਸੀ।
ਅੱਛਾ, ਗਲੇ ਦਾ ਕੈਂਸਰ ਹੋ ਗਿਆ ਸੀ। ਓਕੇ। ਤੁਸੀਂ PGI ਮਤਲਬ ਰਿਪੋਰਟਾਂ ਕਰਾਉਣ ਆ ਰਹੇ ਸੀ, ਰਿਪੋਰਟਾਂ ਕਰਾਉਣ ਤੋਂ ਐਕਸੀਡੈਂਟ ਹੋ ਗਿਆ ਹੈ?
ਹਾਂਜੀ। ਹਾਂਜੀ, ਐਕਸੀਡੈਂਟ ਹੋ ਗਿਆ ਅਤੇ ਗੱਡੀ ਸਾਰੀ ਭੰਨੀ ਗਈ।
ਓਹੋ ਜੀ।
ਅਤੇ ਮੇਰੇ ਡੈਡੀ ਕਹਿੰਦਾ ਇਹਨੂੰ ਚੰਗਾ ਤਾਂ ਅਸੀਂ ਮਰ ਜਾਂਦੇ, ਵੀ ਗੱਡੀ ਕਾਹਤੋਂ ਭੰਨੀ ਗਈ।
ਮਤਲਬ ਕਿਸੇ ਦੀ ਗੱਡੀ ਸੀ?
ਹਾਂਜੀ, ਕਿਸੇ ਦੀ ਗੱਡੀ, ਰਿਸ਼ਤੇਦਾਰ ਦੀ ਗੱਡੀ ਸੀ।
ਹੂੰ
ਅਤੇ ਉਸ ਤੋਂ ਬਾਅਦ ਮੇਰਾ ਰੋਣ ਨਿਕਲਿਆ ਜਦੋਂ ਡੈਡੀ ਨੇ ਗੱਲ ਕਹੀ ਜੀ। ਅਤੇ ਉਸ ਤੋਂ ਬਾਅਦ ਮੇਰੇ ਦਿਮਾਗ 'ਚ ਇਹ ਗੱਲ ਆਈ, ਜੇ ਮੈਂ ਠੀਕ ਹੋ ਗਿਆ, ਬਚ ਗਿਆ, ਤਾਂ ਮੈਂ ਜ਼ਿੰਦਗੀ 'ਚ ਬਹੁਤ ਕੁਛ ਕਰੂੰਗਾ, ਬਹੁਤ ਵੱਡਾ ਕਰੂੰਗਾ।
ਹੂੰ ਮਤਲਬ ਇਹ ਤੁਹਾਡੇ ਖਿਆਲ ਉੱਥੋਂ ਥਾਟ ਆਇਆ ਤੁਹਾਡੇ ਮਨ ਦੇ ਵਿੱਚ, ਜੋ ਤੁਹਾਨੂੰ ਲੱਗਿਆ ਵੀ ਮੇਰੇ ਬਾਪੂ ਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ ਸੀ, ਜਿਹੜੀ ਕਹਿਣੀ ਪੈ ਗਈ, ਕਿਸੇ ਕਾਰਨ ਕਹੀ ਹੋਊਗੀ, ਹਨਾ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਨਹੀਂ ਤਾਂ ਬੰਦਾ ਐਡੀ ਵੱਡੀ ਗੱਲ ਵੈਸੇ ਤਾਂ ਕਹਿੰਦਾ ਨਹੀਂ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਅਤੇ ਉਸ ਤੋਂ ਬਾਅਦ ਮੈਂ ਠੀਕ ਹੋ ਗਿਆ। ਮੈਨੂੰ 2 ਕੁ ਮਹੀਨੇ ਹੋਏ ਸੀ ਠੀਕ ਹੋਏ ਨੂੰ, ਮੇਰੇ ਕੀਮੋਥੈਰੇਪੀ ਹੋਈ ਸੀ ਸਾਰੀ।
ਓਕੇ।
ਅਤੇ 2 ਕੁ ਮਹੀਨੇ ਹੋਏ ਸੀ ਠੀਕ ਹੋਏ ਨੂੰ। ਅਤੇ ਉਸ ਤੋਂ ਬਾਅਦ ਮੈਂ ਝੋਲਾ ਚੱਕਿਆ ਅਤੇ ਪਟਿਆਲੇ ਵੱਲ ਨੂੰ ਆ ਗਿਆ।
ਹੂੰ
ਅਤੇ ਮੈਂ ਫੋਰਮ ਭਰਿਆ ਸੀਗਾ ਯੂਨੀਵਰਸਿਟੀ ਦੇ ਵਿੱਚ, ਕੌਂਸਲਿੰਗਾਂ ਹੋਈਆਂ ਅਤੇ ਮੇਰਾ ਨਾਮ ਨਹੀਂ ਆਇਆ।
ਜੀ। ਹੂੰ
ਅਤੇ ਉਸ ਤੋਂ ਬਾਅਦ ਮੈਂ ਉਦਾਸ ਜਿਹਾ ਹੋ ਗਿਆ ਅਤੇ ਸਿਕਿਉਰਿਟੀ ਗਾਰਡ ਨੂੰ ਪੁੱਛਿਆ ਅਤੇ ਉਹ ਕਹਿੰਦੇ ਆਪਣਾ ਥੀਏਟਰ ਹੈ ਖਾਲਸਾ ਕਾਲਜ ਦੇ ਵਿੱਚ।
ਅੱਛਾ।
ਖਾਲਸਾ ਕਾਲਜ ਵਿੱਚ ਥੀਏਟਰ ਆ, ਵੀ ਤੂੰ ਉੱਥੇ ਐਡਮਿਸ਼ਨ ਲੈ ਲਾ। ਅਤੇ ਮੈਂ ਉੱਥੇ ਐਡਮਿਸ਼ਨ ਲਿਆ ਜੀ, ਯੂਥ ਫੈਸਟੀਵਲ ਖੇਡਿਆ, ਨਾਟਕ 'ਚ ਫੇਰ ਨਹੀਂ ਮੈਨੂੰ ਰੋਲ ਮਿਲਿਆ। ਹਾਂਜੀ।
ਅੱਛਾ, ਨਾਟਕ ਦੇ ਵਿੱਚ ਤੁਹਾਨੂੰ ਰੋਲ ਨਹੀਂ ਮਿਲਿਆ, ਜਿਹੜੀ ਕਿ ਤੁਹਾਡੀ ਦਿਲੀ ਇੱਛਾ ਸੀ।
ਹਾਂ, ਰੋਲ ਨਹੀਂ ਮਿਲਿਆ। ਹਾਂ, ਦਿਲ ਦੀ ਇੱਛਾ ਸੀ।
ਹੂੰ
ਅਤੇ ਮਾਈਮ 'ਚ ਮਿਲਿਆ ਮੈਨੂੰ, ਸਿਲੈਕਟ ਕੀਤਾ ਉਹਨਾਂ ਨੇ ਅਤੇ ਯੂਥ ਫੈਸਟੀਵਲ ਹੋਇਆ ਅਤੇ ਮੇਰੀ ਪੋਜੀਸ਼ਨ ਨਹੀਂ ਆਈ।
ਹੂੰ
ਅਤੇ ਉਸ ਤੋਂ ਬਾਅਦ ਮੈਂ ਸੋਚਿਆ ਵੀ ਕੁਛ ਹੋ ਨਹੀਂ ਰਿਹਾ। ਉਸ ਤੋਂ ਬਾਅਦ ਜਦੋਂ ਯੂਥ ਫੈਸਟੀਵਲ ਹੋ ਜਾਂਦਾ, ਉਸ ਤੋਂ ਬਾਅਦ ਕੁਛ ਮਤਲਬ ਪੜ੍ਹਾਈ ਸ਼ੁਰੂ ਹੋ ਜਾਂਦੀ ਹੈ।
ਹੂੰ
ਅਤੇ ਮੈਂ ਕਿਹਾ ਕੁਛ ਹੋ ਨਹੀਂ ਰਿਹਾ। ਅਤੇ ਉਸ ਤੋਂ ਬਾਅਦ ਜਿੰਨਾਂ ਕੋਲ ਮੈਂ ਰਹਿੰਦਾ ਸੀਗਾ, ਮੈਂ ਇੱਕ ਦਿਨ ਵੀਡੀਓ ਦੇਖ ਰਿਹਾ ਸੀ ਰੁਪਿੰਦਰ ਗਾਂਧੀ ਦੀ, ਅਤੇ ਉਹਦੇ ਵਿੱਚ ਸੋਨੂੰ ਪ੍ਰਧਾਨ ਜੀ ਦਾ ਸੀਨ ਆਇਆ।
ਹੂੰ
ਉਹ ਤਾਂ ਕਹਿੰਦੇ ਇਹਨਾਂ ਨੂੰ ਮੈਂ ਜਾਣਦਾ।
ਹੂੰ ਅੱਛਾ, ਉਹ ਕਹਿੰਦੇ
ਹਾਂਜੀ, ਉਹ ਕਹਿੰਦੇ ਵੀ ਮੈਂ ਇਹਨਾਂ ਨੂੰ ਜਾਣਦੇ ਹਾਂ, ਅਤੇ ਕੋਈ ਗੱਲ ਨਹੀਂ, ਕਹਿੰਦੇ ਤੈਨੂੰ ਮਿਲਾ ਦਿੰਦੇ ਹਾਂ। ਅਤੇ ਉਹਨਾਂ ਨਾਲ ਮਿਲਾਇਆ ਜੀ। ਉਸ ਤੋਂ ਬਾਅਦ ਮੈਂ ਨਿਰਭੈ ਧਾਲੀਵਾਲ, ਜਿਹੜੇ ਮੇਰੇ ਗੁਰੂ ਜੀ ਨੇ, ਉਹਨਾਂ ਕੋਲ ਆਇਆ ਜੀ।
ਜੀ ਜੀ।
ਐਂ ਸਬੱਬ ਬਣਿਆ ਥੀਏਟਰ ਆਉਣ ਦਾ।
ਮਤਲਬ ਉੱਥੋਂ ਸਭ ਬਣਿਆ ਤੁਹਾਡਾ ਥੀਏਟਰ ਕਰਨ ਦੇ ਵਿੱਚ, ਹਨਾ?
ਹਾਂਜੀ ਹਾਂਜੀ।
ਤੇ ਨਿਰਭੈ ਬਾਈ ਕੋਲ ਜਦੋਂ ਤੁਸੀਂ ਮਿਲ ਗਏ, ਫਿਰ ਤੁਹਾਡੀ ਸਟਾਰਟਿੰਗ ਜ਼ੀਰੋ ਤੋਂ ਸ਼ੁਰੂ ਹੋਈ ਮਤਲਬ, ਹਨਾ?
ਹਾਂਜੀ।
ਤੇ ਉੱਥੇ ਤੁਹਾਨੂੰ ਆ ਕੇ ਜਦੋਂ, ਕਿਉਂਕਿ ਨਿਰਭੈ ਬਾਈ ਤਾਂ ਹੁਣ ਹੰਢ ਚੁੱਕੇ ਨੇ ਪ੍ਰੋਪਰ, ਹਨਾ?
ਹਾਂਜੀ ਹਾਂਜੀ।
ਕਿਉਂਕਿ ਉਹ ਬਹੁਤ ਕੰਮ ਕਰ ਚੁੱਕੇ ਨੇ ਔਰ ਸਭ ਤੋਂ ਵੱਡੀ ਗੱਲ ਵੀ ਬਹੁਤ ਲੋਕਾਂ ਨੂੰ ਕਰਾ ਚੁੱਕੇ ਨੇ।
ਹਾਂਜੀ ਹਾਂਜੀ।
ਦੂਸਰੀ ਵੱਡੀ ਗੱਲ ਆ ਵੀ ਨਿਰਭੈ ਧਾਲੀਵਾਲ ਦੇ ਵਾਈਫ ਰਾਜ ਧਾਲੀਵਾਲ ਜੀ, ਉਹ ਆਪ ਬਹੁਤ ਸੋਹਣੇ ਅਦਾਕਾਰ ਨੇ, ਬਹੁਤ ਸੋਹਣੇ ਕਲਾਕਾਰ ਨੇ ਤੇ ਬਹੁਤ ਸਾਰਾ ਕੰਮ ਕਰ ਚੁੱਕੇ ਨੇ।
ਹਾਂਜੀ। ਰਾਜ ਧਾਲੀਵਾਲ। ਹਾਂਜੀ ਹਾਂਜੀ। ਹਾਂਜੀ
ਤਾਂ ਤੁਹਾਨੂੰ ਉਮੀਦ ਬੱਝ ਗਈ ਹੋਈ ਇੱਕ ਵੀ ਯਾਰ ਹੁਣ ਸ਼ਾਇਦ ਮੈਂ ਸਹੀ ਪਾਸੇ ਆ ਗਿਆ, ਹਨਾ, ਵੀ ਇੱਥੋਂ ਲੱਗਦਾ ਮੈਨੂੰ ਵੀ ਮੈਂ ਜਿਹੜੇ ਮਕਸਦ ਲਈ ਘਰੋਂ ਨਿਕਲਿਆ ਮੇਰਾ ਉਹ ਪੂਰਾ ਹੋ ਜਾਊਗਾ।
ਹਾਂਜੀ। ਹਾਂਜੀ, ਜਦੋਂ ਮੈਂ ਪਹਿਲੇ ਦਿਨ ਹੀ ਆਇਆ ਸੀਗਾ ਤੇ ਅੱਛਾ ਉਹ ਕਹਿੰਦੇ ਆਰਟਿਸਟ ਬਣਨਾ, ਮੈਂ ਹਾਂਜੀ, ਤੇ ਉਹਨਾਂ ਨੇ ਆਉਣ ਸਾਰ ਹੀ ਮੈਨੂੰ ਸਟੇਜ 'ਤੇ ਚਾੜ੍ਹਤਾ।
ਅੱਛਾ,
ਹਾਂ, ਤੇ ਸਟੇਜ 'ਤੇ ਚਾੜ੍ਹਿਆ ਤੇ ਮੈਂ ਉਹਨਾਂ ਆਪਣਾ ਗੁਰਸ਼ਰਨ ਭਾਜੀ ਦਾ ਨਾਟਕ ਹੈ ਜੀ ਬੁੱਤ ਜਾਗ ਪਿਆ।
ਬੁੱਤ ਜਾਗ ਪਿਆ ਜੀ।
ਹਾਂਜੀ, ਬੁੱਤ ਜਾਗ ਪਿਆ ਤੇ ਉਹਨਾਂ ਨੇ ਮੈਨੂੰ ਬੁੱਤ ਬਣਾਇਆ ਸੀ ਪਹਿਲੇ ਦਿਨ।
ਅੱਛਾ,
ਤੇ ਪਹਿਲੇ ਦਿਨ ਮੈਂ ਬੁੱਤ ਬਣਿਆ ਤੇ ਉਸ ਤੋਂ ਬਾਅਦ ਦੂਸਰੇ ਦਿਨ ਹੀ ਮੇਰਾ ਸ਼ੋਅ ਸੀਗਾ ਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਮੇਰੇ 'ਤੇ। ਤੇ ਉਸ ਤੋਂ ਬਾਅਦ ਮੈਨੂੰ ਸੋਲੋ ਪਲੇ ਵੀ ਕਰਾਏ, ਹਿੰਦੀ, ਇੰਗਲਿਸ਼, punjabi ਤੇ ਆਪਣਾ ਸਾਇਲੈਂਟ ਪਲੇ ਵੀ ਕਰਾਇਆ।
ਓਕੇ।
ਹਾਂਜੀ, ਤੇ ਇਹ ਗੱਲਬਾਤ ਹੈ।
ਤੇ ਹੁਣ ਬਾਈ ਕੋਲੇ ਤੁਹਾਨੂੰ ਰਹਿੰਦੇ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ 6 ਸਾਲ ਹੋ ਗਏ।
ਨਿਰਭੈ ਬਾਈ ਕੋਲੇ ਆਏ ਨੂੰ 6 ਸਾਲ।
ਹਾਂਜੀ।
6 ਸਾਲ ਦੇ ਵਿੱਚ ਆਪਣੇ ਨੂੰ ਆਪਦੇ ਆਪ ਨੂੰ ਹੁਣ ਕਿੱਥੇ ਕੁ ਦੇਖਦੇ ਹੋ? ਸ਼ੁਰੂ ਤੋਂ ਲੈ ਕੇ ਆਉਣ ਤੱਕ ਤੈਨੂੰ ਲੱਗਦਾ ਵੀ ਤੇਰਾ ਨਿਰਭੈ ਬਾਈ ਕੋਲੇ ਆਉਣਾ ਸਫਲ ਹੋ ਗਿਆ, ਤੈਨੂੰ ਬਹੁਤ ਵਧੀਆ ਬੰਦਾ ਮਿਲਿਆ ਇੱਕ?
ਹਾਂ, ਇਹ ਤਾਂ ਮੰਨਦਾ ਜੀ ਮੈਂ। ਤੇ ਇੱਕ ਦਿਨ ਦੀ ਗੱਲ ਆਈ, ਮੈਂ ਨਾ ਪਾਰਕ ਦੇ ਵਿੱਚ ਬੈਠਾ ਸੀਗਾ ਤੇ ਸਰ ਨੇ ਮੈਨੂੰ ਬੁੱਕ ਦਿੱਤੀ ਬੋਡੀ ਲੈਂਗੁਏਜ।
ਓਕੇ।
ਤੇ ਉਹ ਕਹਿੰਦੇ ਜਸ਼ਨ ਇਹਦੇ 'ਚ 7 ਲੈਕਚਰ ਨੇ, 2-2 ਘੰਟੇ ਦੇ ਨੇ, ਵੀ ਤੂੰ ਸਾਰੇ ਪੜ੍ਹ ਲੈਣੇ ਆ ਤੇ ਮੈਂ ਤੇਰੇ ਤੋਂ ਸੁਣੂੰਗਾ ਵੀ ਕੀ ਕੀ ਚੀਜ਼ਾਂ ਨੇ। ਮੈਂ ਠੀਕ ਹੈ ਜੀ। ਤੇ ਅਗਲੇ ਦਿਨ ਆਇਆ ਮੈਂ, ਕਹਿੰਦੇ ਪੜ੍ਹ ਲਏ? ਮੈਂ ਕਿਹਾ ਨਾ ਜੀ, ਮੈਂ ਗੱਲ ਟਾਲਤੀ। ਤੇ ਮੈਨੂੰ punjabi ਘੱਟ ਪੜ੍ਹਨੀ ਆਉਂਦੀ ਸੀ ਜੀ। ਤੇ ਅਗਲੇ ਦਿਨ ਫੇਰ ਆਇਆ ਤੇ ਸਰ ਕਹਿੰਦੇ ਬੁੱਕ ਪੜ੍ਹ ਲਈ?
ਓਕੇ।
ਮੈਂ ਕਿਹਾ ਨਾ ਜੀ। ਸਰ ਹਰਖ ਗਏ, ਕਿਤਾਬ ਕਿਉਂ ਨਹੀਂ ਪੜ੍ਹੇਗਾ ਤੂੰ? ਤੇ ਮੈਂ ਆਖਿਆ ਜੀ ਗੱਲ ਦੱਸਾਂ ਇੱਕ, ਮੈਂ ਕਿਹਾ ਜੀ ਮੈਨੂੰ punjabi ਨਹੀਂ ਪੜ੍ਹਨੀ ਆਉਂਦੀ।
ਅੱਛਾ, ਤੁਸੀਂ ਹਰਿਆਣੇ ਤੋਂ, ਤਾਂ ਕਰਕੇ ਤੁਹਾਨੂੰ punjabi ਨਹੀਂ ਸੀ ਆਉਂਦੀ।
ਮੈਂ ਹਰਿਆਣੇ ਤੋਂ ਹਾਂ। ਹਾਂਜੀ।
Okay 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 okay.
ਤੇ ਸਰ ਚੁੱਪ ਕਰ ਗਏ ਤੇ ਫਿਰ ਥੋੜ੍ਹੇ ਟਾਈਮ ਬਾਅਦ ਬੋਲੇ, ਕਹਿੰਦੇ ਸੁਣ ਤਾਂ ਲਏਗਾ? ਮੈਂ ਕਿਹਾ ਹਾਂਜੀ ਸੁਣ ਲੂੰਗਾ। ਕੰਨ ਠੀਕ ਨੇ ਤੇਰੇ? ਮੈਂ ਕਿਹਾ ਹਾਂਜੀ। ਫਿਰ ਜੀ ਦਸੰਬਰ ਦੇ ਵਿੱਚ ਮੈਂ 3 ਵਜੇ ਉੱਠਦਾ ਸੀਗਾ ਤੇ 4 ਵਜੇ ਸਰ ਕੋਲ ਆਉਂਦਾ ਸੀ, ਸਰ ਦੀ ਚਾਹ ਬਣਾਉਣੀ ਤੇ ਸਰ ਨੇ ਫਿਰ ਮੈਨੂੰ ਪੜ੍ਹ ਕੇ ਸੁਣਾਉਣਾ।
ਹੂੰ
ਬੋਡੀ ਲੈਂਗੁਏਜ ਜਿੰਨੀਆਂ ਬੁੱਕਾਂ ਸੀਗੀਆਂ ਥੀਏਟਰ ਦੀਆਂ ਮੈਨੂੰ ਸਾਰੀਆਂ ਪੜ੍ਹ ਕੇ ਸੁਣਾਈਆਂ ਜੀ ਤੇ ਮੈਂ ਸੁਣਦਾ ਸੀਗਾ। ਤੇ ਉਸ ਤੋਂ ਬਾਅਦ ਮੈਨੂੰ ਕਾਇਦਾ ਵੀ ਦਿੱਤਾ ਊੜੇ ਆੜੇ ਦਾ, ਮੈਨੂੰ punjabi ਵੀ ਸਿਖਾਈ ਤੇ ਇੰਨੀ ਮਿਹਨਤ ਕੀਤੀ ਸਰ ਨੇ।
ਹੂੰ ਸੋ ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਇੰਨੀ ਤਾਂ ਅਕਸਰ ਪਤਾ ਕੀ ਹੈ, ਜਦੋਂ ਤੁਹਾਨੂੰ ਕੋਈ ਵਧੀਆ ਗੁਰੂ ਮਿਲ ਜਾਵੇ ਫਿਰ ਮੈਨੂੰ ਲੱਗਦਾ ਹੁੰਦਾ ਵੀ ਤੁਹਾਨੂੰ ਵਧੀਆ ਚੇਲਾ ਬਣਨਾ ਵੀ ਜ਼ਰੂਰੀ ਹੁੰਦਾ, ਹੈਨਾ?
ਜਦੋਂ ਮੈਂ ਹਾਂਜੀ ਹਾਂਜੀ। ਬਿਲਕੁਲ ਜੀ।
ਕਿਉਂਕਿ ਜਦੋਂ ਤੁਹਾਡਾ ਗੁਰੂ ਤੁਹਾਡੇ ਤੇ ਇੰਨੀ ਮਿਹਨਤ ਕਰ ਰਿਹਾ ਤਾਂ ਤੁਹਾਡਾ ਫਰਜ਼ ਬਣਦਾ ਵੀ ਤੁਸੀਂ ਉਦੋਂ ਡਬਲ ਮਿਹਨਤ ਕਰੋ, ਤਾਂ ਉਹਨੂੰ ਇਹ ਅਹਿਸਾਸ ਹੋਵੇ ਯਾਰ ਬਾਕੀ ਮੈਂ ਸਹੀ ਬੰਦੇ ਤੇ ਕੰਮ ਕਰ ਰਿਹਾ।
ਹਾਂਜੀ। ਬਿਲਕੁਲ। ਹਾਂਜੀ ਹਾਂਜੀ।
ਸੋ ਪਹਿਲਾ ਪਲੇ ਕਿਹੜਾ ਸੀ? ਮਤਲਬ ਉਹ ਤਾਂ ਤੁਸੀਂ ਦੱਸ ਚੁੱਕੇ ਹੋ ਵੀ ਤੁਸੀਂ ਕੀਤਾ ਸੀਗਾ ਬੁੱਤ ਜਾਗ ਪਿਆ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਜਿਵੇਂ ਬਾਈ ਤਾਂ ਅਕਸਰ ਪਿੰਡਾਂ 'ਚ ਵੀ ਪਲੇ ਕਰਨ ਜਾਂਦੇ ਨੇ, ਹਨਾ, ਜਾਂਦੇ ਨੇ ਨੁੱਕੜ ਨਾਟਕੀ ਬਾਈ ਨੇ, ਤੁਸੀਂ ਇੱਦਾਂ ਨਾਲ ਜਾਂਦੇ ਰਹੇ ਹੋ ਬਾਈ ਦੇ ਪਲੇ ਕਰਨ ਪਿੰਡਾਂ 'ਚ, ਸ਼ਹਿਰਾਂ 'ਚ?
ਹਾਂਜੀ ਹਾਂਜੀ। ਨਹੀਂ, ਮੈਂ ਸਰ ਦੇ ਨਾਲ ਤਾਂ ਨਹੀਂ ਗਿਆ, ਕਿ ਉੱਦਾਂ ਸਰ ਭੇਜ ਦਿੰਦੇ ਜੀ, ਜਿਹੜੀ ਟੀਮ ਹੁੰਦੀ ਸੀ ਆਪਣੀ।
ਆਪਣੀ ਟੀਮ ਹੀ, ਮਤਲਬ ਬਾਈ ਦੀ ਜਿਹੜੀ ਹੀ ਬਾਈ ਦੇ ਅੰਡਰ ਚੱਲਦੀ ਹੈ ਨਾ ਟੀਮ ਜਿਹੜੀ, ਉਹ ਟੀਮ ਦੇ ਨਾਲ ਤੁਸੀਂ ਕਿੰਨੇ ਪਲੇ ਕੀਤੇ ਨੇ ਹੁਣ ਤੱਕ?
ਹਾਂਜੀ, ਟੀਮ। ਹਾਂਜੀ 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 ਹਾਂਜੀ। ਹੁਣ ਤੱਕ ਮੇਰੇ ਯਾਦ ਤਾਂ ਨਹੀਂ ਹੋਣੇ, ਮੈਂ ਵੈਸੇ ਉੱਦਾਂ ਗਿਣੇ ਸੀਗੇ ਜਿਹੜੇ ਆਪਾਂ ਸਟੇਜ 'ਤੇ ਕੀਤੇ ਨੇ ਜੋਬਨ ਓਪਨ ਏਅਰ ਥੀਏਟਰ 'ਚ ਨੁੱਕੜ ਨਾਟਕ ਤੋਂ ਬਿਨਾਂ, ਅਤੇ ਉਹ 32 ਕੁ ਪਲੇਅ ਸੀਗੇ ਅਤੇ ਬਾਹਰ ਪਤਾ ਨਹੀਂ ਕਿੰਨੇ ਕਰਤੇ, ਉਹ ਯਾਦ ਨਹੀਂ।
ਤਾਂ ਕਿਹੜੇ ਕਿਹੜੇ ਪਲੇ ਕੀਤੇ ਵੀਰੇ ਹੁਣ ਤੱਕ, ਨਾਮ ਯਾਦ ਹੈ ਉਹਨਾਂ ਦੇ?
ਨਾਮ ਜਿੰਨੇ ਕੁ ਯਾਦ ਨੇ ਤੁਹਾਨੂੰ ਮੈਂ ਦੱਸ ਦਿੰਦਾ। ਦਰਦਾਂ ਜੰਮੀਆਂ ਧੀਆਂ ਜੀ, ਜਿਹੜੇ ਆਪਾਂ ਜੁਆਇੰਟ ਪਲੇਅ ਕੀਤੇ ਨੇ।
ਬਿਲਕੁਲ ਬਿਲਕੁਲ, ਜਿਹੜਾ ਬਾਈ ਦਾ ਖੁਦ ਦਾ ਲਿਖਿਆ ਹੋਇਆ।
ਹਾਂਜੀ, ਨਿਰਭੈ ਧਾਲੀਵਾਲ ਸਰ ਦਾ ਲਿਖਿਆ ਹੋਇਆ ਜੀ। ਅਤੇ ਗਾਥਾ ਧਰਤੀ 'ਤੇ ਜਾਇਆਂ ਦੀ, ਧੀਆਂ ਹੋਣ ਨਿਲਾਮ, ਅਤੇ ਮੈਂ ਸੋਲੋ ਪਲੇਅ ਵੀ ਕੀਤੇ ਨੇ, ਚੂੜੇ ਵਾਲੀ ਬਾਂਹ ਅਤੇ ਆਪਣਾ ਭਵਿੱਖ, ਅਤੇ ਦੋ ਚਾਰ ਪਲੇਅ ਹੋਰ ਨੇ।
ਬਈ ਜਿਵੇਂ ਇਹ ਹਰ ਇੱਕ ਬੰਦੇ ਦੀ ਇੱਛਾ ਹੁੰਦੀ ਹੈ ਨਾ, ਕੋਈ ਬੰਦਾ ਕਹਿੰਦਾ ਵੀ ਯਾਰ ਮੈਂ ਸਿਰਫ ਹੀਰੋ ਹੀ ਬਣਨਾ, ਤੇ ਮੈਂ ਕੋਈ ਬਹੁਤ ਬੰਦੇ ਹੁੰਦੇ ਨੇ ਇਹੋ ਜਿਹੇ, ਜਦੋਂ ਉਹਨਾਂ ਨੂੰ ਕੋਈ ਰੋਲ ਆਫਰ ਕੀਤੇ ਜਾਂਦੇ ਨੇ ਤਾਂ ਮਨਾ ਕਰ ਦਿੰਦੇ ਨੇ ਰੋਲ ਸੁਣ ਕੇ, ਹਨਾ, ਕਿਉਂਕਿ ਕਈ ਚੀਜ਼ਾਂ ਉਹਨਾਂ ਨੂੰ ਲੱਗਦਾ ਵੀ ਯਾਰ ਇਹ ਮੇਰੇ ਕਰਨ ਦੀਆਂ ਨਹੀਂ ਹੈਗੀਆਂ।
ਹਾਂਜੀ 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 ਹਾਂਜੀ
ਹਾਲਾਂਕਿ ਕਲਾਕਾਰ ਦਾ ਫਰਜ਼ ਹੁੰਦਾ ਵੀ ਉਹ ਹਰ ਤਰੀਕੇ ਦਾ ਰੋਲ ਕਰੇ, ਹਰ ਤਰੀਕੇ ਦਾ ਨਿਭੇ, ਆਪਦੇ ਆਪ ਨੂੰ ਢਾਲੇ ਉਹਦੀ ਚੀਜ਼ 'ਚ, ਹਨਾ।
ਹਾਂਜੀ ਹਾਂਜੀ।
ਸੋ ਕੋਈ ਇਹੋ ਜਿਹੀ ਹੈਗੀ ਤੁਹਾਡੀ ਚਾਹਨਾ ਦਿਲੀ ਕਿ ਮੈਂ ਇਹੋ ਜਿਹੇ ਰੋਲ ਹੀ ਕਰਨੇ ਪਸੰਦ ਕਰਦਾ ਕਿ ਤੁਹਾਨੂੰ ਕੋਈ ਵੀ ਚੀਜ਼ ਮਿਲੂ ਤੁਸੀਂ ਕਰ ਲਓਗੇ ਈਜ਼ੀਲੀ?
ਕੋਈ ਵੀ ਰੋਲ ਮਿਲੇ ਜੀ ਮੈਂ ਕਰਨ ਨੂੰ ਤਿਆਰ ਹਾਂ, ਪਰ ਮੈਨੂੰ ਇਹ ਨਹੀਂ ਗਾ ਕੋਈ ਛੋਟਾ ਰੋਲ ਮਿਲੇ ਜਾਂ ਵੱਡਾ, ਜਿਹੜਾ ਵੀ ਰੋਲ ਮਿਲੂ ਮੈਂ ਕਰਨ ਨੂੰ।
ਜੇ ਆਪਾਂ ਗੱਲ ਕਰੀਏ Illti ਦੀ, ਤਾਂ Illti ਦੇ ਵਿੱਚ ਤੁਹਾਡਾ ਕਿਰਦਾਰ ਕੀ ਹੈ?
ਹਾਂਜੀ। Illti ਵਿੱਚ ਮੇਰਾ ਕਿਰਦਾਰ ਆ ਜੀ, ਸੈਂਡੀ ਗੈਂਗ ਹੁੰਦੀ ਆ ਅਤੇ ਸੈਂਡੀ ਗੈਂਗ ਦੇ ਵਿੱਚ 7 ਜਣੇ ਨੇ ਅਤੇ ਮੈਂ ਗੈਂਗ ਦੇ ਵਿੱਚ ਹੁੰਦਾ।
ਗੈਂਗ ਦੇ ਵਿੱਚ ਹੁੰਦੇ ਹੋਗੇ।
ਅਤੇ ਉੱਦਾਂ ਮੈਂ ਜ਼ਿੰਦਗੀ 'ਚ illti ਦਾ ਜਮ੍ਹਾਂ ਹੀ ਨਹੀਂ ਰਿਹਾ, ਪਰ film 'ਚ ਬਹੁਤ ਇਲਤਾਂ ਕੀਤੀਆਂ ਨੇ।
ਓਕੇ, film 'ਚ ਬਹੁਤ ਇਲਤਾਂ ਕੀਤੀਆਂ ਨੇ ਨਾ।
ਹਾਂਜੀ ਹਾਂਜੀ।
ਮਤਲਬ ਤੁਹਾਡੇ ਗੈਂਗ ਦਾ ਮੋਢੀ ਕੌਣ ਸੀਗਾ?
ਆਪਣਾ ਰਘਵੀਰ ਬੋਲੀ।
ਰਘਵੀਰ ਬੋਲੀ।
ਹਾਂਜੀ।
ਤੋ film ਤੁਸੀਂ ਜਾ ਕੇ ਦੇਖ ਕੇ ਆਏ ਤੇ ਕਿੱਦਾਂ ਦੀ ਲੱਗੀ film?
ਹਾਂਜੀ, ਮੈਂ ਦੇਖ ਕੇ ਆਇਆ ਜੀ। Film ਬਹੁਤ ਘੈਂਟ ਆ ਜੀ, ਸਾਰਿਆਂ ਨੂੰ ਦੇਖਣੀ ਚਾਹੀਦੀ ਆ, ਜਾਣਾ ਚਾਹੀਦਾ, ਕੰਸੈਪਟ ਅਲੱਗ ਆ ਜੀ।
ਬਹੁਤ ਘੈਂਟ ਹੈ। ਤੋ ਜਿਵੇਂ ਨਾ ਮਤਲਬ ਇਹ ਵੱਡੇ ਪਰਦੇ ਤੇ ਆਈ ਜਿਹੜੀ ਆਈ ਹੈ, ਤੇਰੀ ਪਹਿਲੀ film ਆ ਇਹ?
ਹਾਂ, ਮੈਂ ਪਹਿਲੀ ਵਾਰ ਆਈ ਜੀ ਪੜਦੇ 'ਤੇ।
ਪਹਿਲੀ ਵਾਰ ਪਰਦੇ ਤੇ ਆਇਆ, ਉਹ ਵੀ ਵੱਡੇ ਪਰਦੇ ਤੇ।
ਹਾਂਜੀ
ਚਲੋ ਚੰਗੇ ਕਲਾਕਾਰਾਂ ਨਾਲ, ਜਗਜੀਤ ਸੰਧੂ ਹੋ ਗਿਆ, ਰਘਵੀਰ ਬੋਲੀ ਹੋ ਗਿਆ, ਸੋਹਣੇ ਸੋਹਣੇ ਕਲਾਕਾਰ ਨੇ, ਹਨਾ।
ਹਾਂਜੀ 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 ਹਾਂਜੀ
ਤੈਨੂੰ ਇਹਨਾਂ ਸਾਰਿਆਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਹਨਾ।
ਹਾਂਜੀ
ਤਾਨੀਆ ਉਹ ਵੀ ਅੱਛਾ ਨਾਮ ਅੱਜ ਕੱਲ੍ਹ ਨਾ film ਦੇ ਚੱਲ ਰਿਹਾ।
ਹਾਂਜੀ ਹਾਂਜੀ।
ਸੋ ਤੈਨੂੰ ਕਿਉਰਿਓਸਿਟੀ ਹੋਊ ਬਹੁਤ ਜ਼ਿਆਦਾ, ਆਪਦੇ ਮਿੱਤਰ ਦੋਸਤ ਬੁਲਾਏ, ਆਪਦੇ ਘਰ ਦੇ ਤੇਰੇ ਮਾਂ-ਬਾਪ film ਦੇਖ ਕੇ ਆਏ ਨੇ?
ਮਾਂ ਪਿਓ ਨੂੰ ਬੁਲਾਇਆ ਸੀਗਾ ਜੀ, ਅਤੇ ਮੰਮੀ ਡੈਡੀ ਕਹਿੰਦੇ ਤੂੰ ਆਪ ਆ ਕੇ ਲੈ ਜਾ, ਫਿਰ ਤਾਂ ਠੀਕ ਆ।
ਹੂੰ ਹੂੰ
ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਨੂੰ ਮੈਂ ਪਿੰਡੇ ਦਿਖਾ ਦੂੰਗਾ, ਮੈਂ ਜਦੋਂ ਪਿੰਡ ਜਾਊਂਗਾ ਤਾਂ ਜ਼ਰੂਰ ਦਿਖਾਊਂਗਾ ਉਹਨਾਂ ਨੂੰ।
ਕਿਉਂਕਿ ਚਾਅ ਹੁੰਦਾ ਨਾ ਤੇਰੇ, ਮਤਲਬ ਤੇਰੇ ਜਿਹੜੇ ਜਾਣਨ ਵਾਲੇ ਬੰਦੇ ਨੇ, ਤੇਰੇ ਦੋਸਤ ਮਿੱਤਰ, ਤੇਰਾ ਸਰਕਲ, ਤੇਰੇ ਰਿਸ਼ਤੇਦਾਰ, ਤੇਰੇ ਭੈਣ ਭਰਾ, ਹੋਰ ਕਿਹੜੇ ਕਿਹੜੇ film ਦੇਖ ਲਈ?
ਹਾਂਜੀ ਹਾਂਜੀ। ਹਾਲੇ ਤੱਕ ਤਾਂ ਮੈਨੂੰ ਕਿਸੇ ਦਾ ਫੋਨ ਨਹੀਂ ਆਇਆ, ਪਰ ਮੈਂ ਸਾਰਿਆਂ ਨੂੰ ਕਿਹਾ ਸੀਗਾ ਮੇਰੀ ਪਹਿਲੀ film ਆ ਰਹੀ, ਮੈਂ ਪਹਿਲੀ ਵਾਰ ਪਰਦੇ 'ਤੇ ਆ ਰਿਹਾ ਅਤੇ ਸਾਰਿਆਂ ਨੇ ਜ਼ਰੂਰ ਜਾਣਾ।
ਹੂੰ ਹਾਂਜੀ, ਚਲੋ ਇਹ ਹੁੰਦੀ ਆ ਬਾਈ, ਕਿਉਂਕਿ ਹਨਾ ਚਾਅ ਹੁੰਦੇ ਨਿੱਕੇ ਨਿੱਕੇ।
ਹਾਂਜੀ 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 ਹਾਂਜੀ।
ਹਾਲਾਂਕਿ ਇਹ ਤੋਂ ਬਾਅਦ ਤੇ ਪਤਾ ਨਹੀਂ ਕਿੰਨਾ ਕੁਛ ਕਰਨਾ ਹਾਲੇ, ਕਿੰਨੀ ਕੁ ਵਾਰ ਪਰਦੇ ਤੇ ਆਉਣਾ, ਤੈਨੂੰ ਕਿੰਨੀ ਕੁ ਲੋਕਾਂ ਤੋਂ ਵਾਹ ਵਾਹ ਮਿਲਣੀ ਹੈ, ਹਨਾ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਪਰ ਜੋ ਤੁਹਾਡੀ ਪਹਿਲੀ ਚੀਜ਼ ਹੁੰਦੀ ਹੈ ਨਾ, ਕਿਉਂਕਿ ਉਹਦੀ ਖੁਸ਼ੀ, ਉਹਦਾ ਚਾਅ ਬਹੁਤ ਵੱਖਰਾ ਹੁੰਦਾ।
ਬਿਲਕੁਲ, ਜਦੋਂ ਮੇਰਾ ਸੀਨ ਆਇਆ ਜੀ ਪਰਦੇ 'ਤੇ, ਜਦੋਂ ਮੈਂ ਦੇਖਿਆ ਮੈਂ ਵੈਨ ਚਲਾ ਰਿਹਾ ਸੀਗਾ, ਫਿਰ ਮੈਂ ਤਾਂ ਖੁਸ਼ੀ ਸੰਭਾਲੀ ਨਹੀਂ ਜਾ ਰਹੀ ਸੀ, ਮੈਂ ਪਹਿਲੀ ਵਾਰ ਪਰਦੇ ਦਾ ਕਮਾਲ ਹੋ ਗਈ, ਜਿਹੜਾ ਮੈਂ ਸੁਪਨਾ ਸੋਚਦਾ ਸੀ ਪਹਿਲਾ ਸੁਪਨਾ ਤਾਂ ਮੇਰਾ ਪੂਰਾ ਹੋ ਗਿਆ।
ਨਹੀਂ ਚਲੋ ਵਧੀਆ ਗੱਲ ਹੈ ਵੀਰੇ, ਬਹੁਤ ਸੋਹਣੀ ਗੱਲ ਹੈ।
ਹਾਂਜੀ।
ਸੋ ਪਰਦੇ ਤੇ ਪਰਮਾਤਮਾ ਤੁਹਾਨੂੰ ਏਦਾਂ ਹੀ ਚੜ੍ਹਦੀ ਕਲਾ ਤੇ ਰੱਖੇ।
ਹਾਂਜੀ ਹਾਂਜੀ
ਬਾਕੀ ਤੂੰ ਜਿਸ ਭਰਾ ਕੋਲੇ, ਸਾਡੇ ਵੱਡੇ ਕੋਲੇ ਤੂੰ ਸਿੱਖ ਰਿਹਾ ਨਾ, ਤੇ ਉਹ ਖੁਦ ਬਹੁਤ ਚੰਗਾ ਇਨਸਾਨ ਆ।
ਹਾਂਜੀ ਹਾਂਜੀ।
ਮੈਂ ਅਕਸਰ ਗੱਲ ਕਰਦਾ ਹੁੰਦਾ, ਆਪਦੇ ਲਈ ਕਰਨਾ ਇਹ ਹਰ ਇੱਕ ਦੇ ਹਿੱਸੇ ਆਇਆ ਤਕਰੀਬਨ।
ਬਿਲਕੁਲ।
ਜੇ ਆਪਾਂ ਦੁਨੀਆ ਦੇ ਆਪਾਂ ਲੋਕਾਂ ਦੀ ਗੱਲ ਕਰੀਏ, 100% ਦੇ ਵਿੱਚੋਂ ਨਾ ਤਕਰੀਬਨ 100% ਦੇ ਲੋਕ ਨਾ ਆਪਦੇ ਲਈ ਸੋਚਦੇ ਨੇ, ਔਰ ਕਿਤੇ ਨਾ ਕਿਤੇ ਸੋਚਣਾ ਵੀ ਚਾਹੀਦਾ ਹਨਾ, ਕਿਉਂਕਿ ਅੱਗੇ ਵਿਚਰਨਾ ਹੈ, ਵਧਣਾ ਹਨਾ, ਬਾਲ ਬੱਚੇ ਪਾਲਣੇ ਆ, ਦੁਨੀਆਦਾਰੀ ਚਲਾਉਣੀ ਹੈ ਹਨਾ।
ਹਾਂਜੀ। ਬਿਲਕੁਲ ਜੀ। ਬਿਲਕੁਲ। ਹਾਂਜੀ ਹਾਂਜੀ।
ਪਰ ਬਹੁਤ ਥੋੜੇ ਲੋਕ ਹੁੰਦੇ ਨੇ ਜਿਹੜੇ ਆਪਣੇ ਨਾਲ ਨਾਲ ਹੋਰਾਂ ਦਾ ਵੀ ਸੋਚਦੇ ਨੇ।
ਬਿਲਕੁਲ ਜੀ।
ਨਿਰਭੈ ਧਾਲੀਵਾਲ ਉਹਨਾਂ ਚੋਂ ਇੱਕ ਹੈ ਜਿਹੜਾ ਆਪਦਾ ਵਕਤ ਲੋਕਾਂ ਨੂੰ ਦਿੰਦਾ, ਤੇ ਉਹ ਵੀ ਬਿਨਾਂ ਨਿਰਸਵਾਰਥੀ ਹਨਾ, ਤੇ ਅੱਗੇ ਲੈ ਕੇ ਆਉਂਦਾ।
ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਮੈਨੂੰ ਲੱਗਦਾ ਵੀ ਬਾਈ ਤਾਂ ਰੱਖਦਾ ਵੀ ਜਿਹੜੇ ਆਰਟਿਸਟ ਉਹਨੇ ਬਣਾਉਣੇ ਹੁੰਦੇ ਨੇ, ਉਹਨੂੰ ਜਿਹਦੇ ਵਿੱਚ ਕੁਝ ਦਿਖ ਜਾਂਦਾ ਉਹਨੂੰ ਉਹਦੇ ਘਰੇ ਹੀ ਰੱਖਦਾ ਹਨਾ, ਆਪਦੇ ਘਰੇ ਰੱਖ ਕੇ ਉਹਨੂੰ ਅੱਗੇ ਵਧਾਉਣਾ, ਚੀਜ਼ਾਂ ਦੱਸਣੀਆਂ, ਹਰ ਜਗ੍ਹਾ ਨਾਲ ਲੈ ਕੇ ਜਾਣਾ, ਉਹ ਵੀ ਉਸ ਸਮੇਂ ਦੇ ਵਿੱਚ ਜਦੋਂ ਕਿ ਅੱਜ ਕੱਲ੍ਹ ਯਕੀਨ ਦੇ ਲਾਇਕ ਲੋਕ ਘੱਟ ਰਹਿ ਗਏ ਨੇ ਹਨਾ।
ਬਿਲਕੁਲ ਬਿਲਕੁਲ ਜੀ। ਹਾਂਜੀ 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 ਬਿਲਕੁਲ। ਹਾਂਜੀ
ਤੋ ਜਿਵੇਂ ਹੁੰਦਾ ਬਾਈ, ਇੱਕ ਨਾ ਹਰ ਇੱਕ ਬੰਦੇ ਦੀ ਇੱਕ ਦਿਲੀ ਇੱਛਾ ਹੁੰਦੀ ਆ।
ਹਾਂਜੀ
ਜਿਵੇਂ ਮੈਂ ਜਿੱਥੋਂ ਕੰਮ ਸਿੱਖਿਆ, ਮੈਨੂੰ ਸੀਗਾ ਵੀ ਜ਼ਿੰਦਗੀ 'ਚ ਮੈਂ ਜੇ ਕੁਛ ਬਣਿਆ ਜ਼ਰੂਰ ਤਾਂ ਮੈਂ ਉਸ ਬੰਦੇ ਦੇ ਨਾਲ ਖੜੂੰਗਾ ਹਮੇਸ਼ਾ ਹਨਾ, ਉਹਦਾ ਮੈਂ ਕਰਦਾ ਰਹੂੰਗਾ।
ਹਾਂਜੀ ਹਾਂਜੀ
ਮੇਰੀ ਕਿਤੇ ਨਾ ਕਿਤੇ ਕੋਸ਼ਿਸ਼ ਵੀ ਹੁੰਦੀ ਆ।
ਹਾਂਜੀ।
ਜਿਵੇਂ ਮੈਨੂੰ ਮੇਰੀ ਮਾਂ ਦੀ ਬਹੁਤ ਸਪੋਰਟ ਰਹੀ ਆ ਹਨਾ, ਮੇਰੀ ਮਾਂ ਦਾ ਜ਼ਿਕਰ ਹਰ ਥਾਂ ਤੇ ਕਰਦਾ ਹਨਾ। ਮੈਨੂੰ ਹੁੰਦਾ ਵੀ ਯਾਰ ਜੇ ਮੈਂ ਜ਼ਿੰਦਗੀ 'ਚ ਅੱਗੇ ਵਧੂੰਗਾ ਤਾਂ ਮੈਂ ਇਹਨਾਂ ਨੂੰ ਨਾਲ ਲੈ ਕੇ ਚੱਲੂੰਗਾ।
ਬਿਲਕੁਲ ਜੀ। ਹਾਂਜੀ ਹਾਂਜੀ।
ਸੋ ਨਿਰਭੈ ਬਾਈ ਲਈ ਕੀ ਸੋਚਦਾ ਤੂੰ?
ਮੈਂ ਨਾ ਜੀ ਜਦੋਂ ਵੀ ਗੁਰਦੁਆਰੇ ਜਾਂਦਾ ਜੀ, ਮੈਂ ਰੱਬ ਦਾ ਇਹ ਸ਼ੁਕਰੀਆ ਕਰਦਾ ਜੀ ਕਿ ਰੱਬਾ ਤੂੰ ਮੈਨੂੰ ਗੁਰੂ ਬਹੁਤ ਵਧੀਆ ਦਿੱਤਾ, ਅਤੇ ਕਿ ਅਰਦਾਸ ਕਰਦਾ ਮੈਂ ਕਿੱਡੇ ਮੁਕਾਮ 'ਤੇ ਪਹੁੰਚ ਜਾਂ, ਪਰ ਮੈਂ ਗੁਰੂ ਤੋਂ ਕਦੇ ਨਾ ਅਲੱਗ ਹੋਵਾਂ।
ਹੂੰ ਹੂੰ
ਬਸ ਮੈਂ ਇਹ ਚੀਜ਼ ਮੰਗਦਾ ਗਾ, actor ਤਾਂ ਬਣਨਾ ਹੀ ਬਣਨਾ, ਪਰ ਮੈਂ ਇਹ ਚੀਜ਼ ਜ਼ਰੂਰ ਮੰਗਦਾ।
ਹੂੰ। ਨਹੀਂ, ਸੋ ਇਹ ਵਧੀਆ ਗੱਲ ਆ ਬਾਈ।
ਹਾਂਜੀ
ਜਿਵੇਂ ਤੁਸੀਂ ਹਨੇਰੇ ਦੇ ਪੰਛੀ film ਵੀ ਕੀਤੀ ਹੈ ਹਨਾ, ਤੇ illti ਵੀ ਕੀਤੀ ਆ।
ਹਾਂਜੀ ਹਾਂਜੀ ਹਾਂਜੀ
ਜਿਹੜੀ ਹਨੇਰੇ ਦੇ ਪੰਛੀ ਆ, ਉਹ ਜਿੰਨਾ ਕੁ ਆਪਣੀ ਗੱਲ ਹੋਈ ਆ, ਮੈਨੂੰ ਪਤਾ ਲੱਗਿਆ ਵੀ ਉਹ ਬਿਲਕੁਲ ਵੱਖਰੀ film ਹੈ ਇਹਨਾਂ ਨਾਲੋਂ ਹਨਾ, ਕਿਉਂਕਿ ਉਹ ਫੈਸਟੀਵਲ ਵਾਸਤੇ ਬਣੀ ਆ ਹਨਾ।
ਹਾਂਜੀ ਹਾਂਜੀ ਬਹੁਤ।
ਤੇ illti ਇੱਕ ਇਹ ਵੀ film ਵਧੀਆ ਸੀਗੀ, ਮੁੱਦਾ ਵੀ ਸੋਹਣਾ ਸੀਗਾ ਇਹਦੇ ਵਿੱਚ, ਇਹ ਬਿਲਕੁਲ ਡਿਫਰੈਂਟ ਜ਼ੋਨ ਦੀ film ਆ ਹਨਾ।
ਹਾਂਜੀ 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 ਹਾਂਜੀ
ਦੋਨਾਂ ਫਿਲਮਾਂ ਦੇ ਵਿੱਚ ਕਿੰਨਾ ਕੁ ਤੁਹਾਨੂੰ ਅੰਤਰ ਲੱਗਿਆ, ਮਤਲਬ ਕੀ ਕੀ ਅੰਤਰ ਸੀ ਸ਼ੂਟਿੰਗ ਵੇਲੇ ਵੀ, ਉੱਦਾਂ ਵੀ, ਬਾਕੀ ਸਾਰਾ ਓਵਰਆਲ ਤੁਹਾਡਾ ਕਿੱਦਾਂ ਦਾ ਰਿਹਾ ਐਕਸਪੀਰੀਅੰਸ?
ਹਾਂਜੀ। Illti ਜਿਹੜੀ film ਆ ਜੀ, ਉਹ ਬਹੁਤ ਜ਼ਿਆਦਾ ਡਿਫਰੈਂਟ ਅਲੱਗ ਆ ਉਹਦੇ ਨਾਲੋਂ। ਉਹਦਾ ਜ਼ੋਨ ਹੋਰ ਆ, ਇਹਦਾ ਜ਼ੋਨ ਹੋਰ ਆ ਜੀ।
ਉਹੀ ਗੱਲ ਕਰ ਰਿਹਾ ਮੈਂ ਵੀ ਕਿੰਨਾ ਕੁ ਦੋਨਾਂ ਦਾ ਕਿੰਨਾ ਕੁ ਫਰਕ ਸੀਗਾ, ਤੁਹਾਨੂੰ ਕਿੰਨਾ ਕਿੰਨਾ ਮਹਿਸੂਸ ਹੋਇਆ ਸੈੱਟ ਤੇ ਜਾ ਕੇ?
ਹਾਂਜੀ। ਅਤੇ ਜਿਹੜੀ ਆਰਟ film ਹੈ ਜੀ, ਆਰਟ film ਦੇ ਵਿੱਚ ਜਦੋਂ ਆਪਾਂ ਨੂੰ ਸੀਨ ਦਿੱਤਾ ਜਾਂਦਾ ਜੀ, ਇੱਕ ਸੀਨ ਸੀਗਾ, ਮੈਂ ਤੁਹਾਨੂੰ ਦੱਸਦਾ ਤੁਹਾਨੂੰ ਮੈਂ, ਅਤੇ ਰੇਹੜੀ 'ਤੇ ਪਿਆ ਹੁੰਦਾ ਜੀ ਮੈਂ, ਸ਼ਰਾਬ ਪੀਤੀ ਹੁੰਦੀ ਆ ਪੂਰੀ। ਉਹਨਾਂ ਨੇ ਕੈਮਰੇ ਲਾਏ ਸਾਰੇ ਪਾਸੇ, ਘੱਟੋ ਘੱਟ 8-9 ਮਾਈਕ ਲੱਗੇ ਸੀਗੇ, ਚੱਕੇ 'ਤੇ ਵੀ, ਚਾਈਨ 'ਤੇ ਵੀ, ਮੇਰੇ ਇੱਥੇ ਗਲੇ 'ਤੇ, ਸਾਰੇ ਕਿਤੇ।
ਹੂੰ
ਅਤੇ ਉਹ ਕਹਿੰਦੇ ਜਦੋਂ ਤੈਨੂੰ ਫੀਲ ਆਊਗਾ ਵੀ ਕਿੱਡਾ ਮਰਜ਼ੀ ਲੰਬਾ ਟੇਕ ਹੋ ਜੇ, ਪਰ ਜਦੋਂ ਤੈਨੂੰ ਫੀਲ ਆਊਗਾ ਤੂੰ ਇਹ ਡਾਇਲੋਗ ਉਦੋਂ ਬੋਲਣਾ, ਵੀ ਐਂ ਨਹੀਂ ਜਦੋਂ ਆਪਾਂ ਕੈਮਰਾ ਲਾਤਾ ਵੀ ਐਕਸ਼ਨ, ਜਿੱਦਾਂ ਇਹ ਫਿਲਮਾਂ ਤਾਂ ਬਹੁਤ ਫਾਸਟ ਨੇ, ਜਿਹੜੀ ਆਰਟ film ਹੁੰਦੀ ਉਹ ਬਹੁਤ ਸਲੋ ਚੱਲਦੀ ਹੈ ਜੀ, ਹੈ ਨਾ ਜੀ।
ਹੂੰ ਹੂੰ
ਅਤੇ ਫਿਰ ਉਹਦੇ ਬੋਲੇ ਜਦੋਂ ਉਹਨਾਂ ਨੇ ਕਿਹਾ ਵੀ ਜਦੋਂ ਤੈਨੂੰ ਫੀਲ ਆਇਆ, ਉਹ ਚੀਜ਼ ਨੂੰ ਫੀਲ ਕੀਤਾ, ਫਿਰ ਡਾਇਲੋਗ ਬੋਲੇ ਉਹ ਚੀਜ਼ ਦੇ ਵਿੱਚ। ਉਹਨਾਂ ਨੇ ਇਕੱਲੀ ਇਕੱਲੀ ਚੀਜ਼, ਮਤਲਬ ਤੁਸੀਂ ਲਾ ਲਓ ਮੇਰਾ ਸਕੈਚ ਵੀ ਬਣਾਇਆ ਹੋਇਆ ਸੀ ਉਹਨਾਂ ਨੇ, ਜਿੱਦਾਂ ਤਾਰ 'ਤੇ ਕੱਪੜੇ ਸੁੱਕਣੇ ਪਾਉਣੇ, ਉਹਦਾ ਵੀ ਸਕੈਚ ਬਣਾਇਆ ਹੋਇਆ ਸੀਗਾ।
ਹੂੰ
ਉਹ ਘੱਟੋ ਘੱਟ film ਬਣੀ ਹੈ ਜੀ 5 ਸਾਲਾਂ ਦੇ ਵਿੱਚ।
5 ਸਾਲ ਲੱਗੇ film ਬਣਨ ਨੂੰ,
ਹਾਂਜੀ, ਪਹਿਲਾਂ ਤਾਂ 2 ਸਾਲ ਤਾਂ ਲਿਖਣ 'ਤੇ ਲੱਗੇ, 3 ਸਾਲ ਬਣਨ ਨੂੰ ਲੱਗੇ।
ਵੱਡੀ ਗੱਲ ਹੈ ਇਹ।
ਹਾਂਜੀ ਹਾਂਜੀ, ਉਹ ਕਾਂਸ ਲਈ ਕੀਤੀ ਉਹਨਾਂ ਨੇ, ਕਾਂਸ ਫੈਸਟੀਵਲ।
ਕਾਂਸ ਫਿਲਮ ਫੈਸਟੀਵਲ ਕੀਤੀ punjabi ਫਿਲਮਾਂ
ਹਾਂਜੀ, punjabi film ਹੈ ਜੀ, ਆਪਣਾ ਕਿਸਾਨਾਂ 'ਤੇ ਜੀ।
ਕਿਸਾਨਾਂ ਤੇ ਆ ਉਹ।
ਹਾਂਜੀ
ਸੋ ਵਧੀਆ ਗੱਲ ਹੈ ਯਾਰ, ਜੇ ਇਹੋ ਜਿਹੇ ਮੁੱਦੇ ਆਉਣਗੇ, ਲੋਕਾਂ ਚ ਆਉਣਗੇ ਤਾਂ ਲੋਕ ਅਵੇਅਰ ਹੋਣਗੇ, ਹਨਾ।
ਹਾਂਜੀ ਹਾਂਜੀ।
ਸੋ ਵੀਰੇ, ਜੇ ਆਪਾਂ ਪ੍ਰੋਪਰ ਥੀਏਟਰ ਦੀ ਗੱਲ ਕਰਦੇ ਹਾਂ, ਹਨਾ, ਫਿਲਮਾਂ ਨਾਲ ਤੁਸੀਂ ਜੁੜ ਗਏ ਹੁਣ, ਤੁਸੀਂ ਸੁੱਖ ਨਾਲ 2 ਫਿਲਮਾਂ ਵੀ ਕਰ ਲਈਆਂ, ਹਨਾ, ਤੇ ਥੀਏਟਰ ਤੇ ਫਿਲਮਾਂ ਦੇ ਵਿੱਚ ਕਿੰਨਾ ਕੁ ਫਰਕ ਹੈ?
ਥੀਏਟਰ ਤੇ ਫਿਲਮਾਂ ਦੇ ਵਿੱਚ ਤਾਂ ਬਹੁਤ ਫਰਕ ਹੈ, ਦਿਨ ਰਾਤ ਦਾ ਫਰਕ। ਜਿਵੇਂ ਹੁਣ ਥੀਏਟਰ ਦੇ ਵਿੱਚ ਰੀਟੇਕ ਨਹੀਂ ਹੁੰਦਾ, film ਦੇ ਵਿੱਚ ਹੁੰਦਾ ਜੀ। ਜੇ ਥੀਏਟਰ ਦੇ ਵਿੱਚ ਬੰਦਾ ਨੇ ਜੇ 1.5 ਘੰਟੇ ਦਾ ਨਾਟਕ ਕਰਨਾ ਜੀ, ਤਾਂ ਉਹ ਲਗਾਤਾਰ ਹੀ ਚੱਲਣਾ।
ਮੈਂ ਨਾ ਵੀਰੇ ਅਕਸਰ ਥੀਏਟਰ ਨਾਲ ਜੁੜਿਆ ਹੈ ਪ੍ਰੋਪਰ।
ਹਾਂਜੀ ਹਾਂਜੀ।
ਮੈਂ ਨਾ ਬਨਿੰਦਰ ਬਣੀ ਵੀਰ ਹੈ, ਬੜਾ ਅੱਛਾ ਆਰਟਿਸਟ ਹੈ, ਹਨਾ, ਸੋਹਣਾ ਨਾਮ ਆ ਸੁੱਖ ਨਾਲ, ਅੱਜ ਕੱਲ੍ਹ ਅੱਛੀਆਂ ਫਿਲਮਾਂ ਕਰ ਰਿਹਾ।
ਹਾਂਜੀ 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 ਹਾਂਜੀ
ਉਹ ਬੰਦੇ ਦੀ ਵੀ ਮੈਨੂੰ ਇਹ ਗੱਲ ਚੰਗੀ ਲੱਗਦੀ, ਉਹ ਪ੍ਰੋਪਰ ਥੀਏਟਰ ਨਾਲ ਜੁੜਿਆ ਹੋਇਆ ਹਾਲੇ ਤੱਕ।
ਹਾਂਜੀ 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 ਹਾਂਜੀ
ਉਹਦੀ ਟੀਮ ਥੀਏਟਰ ਕਰਦੀ ਹੈ, ਉਹ ਕਰਾਉਂਦਾ ਗਾ, ਆਪ ਡਾਇਰੈਕਟ ਕਰਦਾ, ਹਨਾ, ਉਹ ਐਕਟ ਤਾਂ ਨਹੀਂ ਕਰਦਾ ਹੁਣ ਪਲੇਆਂ 'ਚ। ਤੇ ਮੈਂ ਅਕਸਰ ਜਾਂਦਾ ਰਹਿਣਾ ਪਲੇ ਦੇਖਣ, 16 ਸੈਕਟਰ ਕਲਾ ਭਵਨ, ਹਨਾ।
ਹਾਂਜੀ
ਸੋ ਮੈਂ ਬਹੁਤ ਪਲੇ ਦੇਖਦਾ ਉਹਨਾਂ ਦੇ। ਤੇ ਬਹੁਤ ਵਾਰ ਇੱਦਾਂ ਹੁੰਦਾ ਜਦੋਂ ਬਾਅਦ ਚ ਡਿਸਕਸ਼ਨ ਹੁੰਦੀ ਹੈ, ਕਿਉਂਕਿ ਮੈਂ ਉਹਦੀ ਟੀਮ ਦਾ ਹਿੱਸਾ ਹੀ ਆ ਹੁਣ, ਮੇਰੀ ਹਰ ਗੱਲ ਉਹਨਾਂ ਨਾਲ ਤਕਰੀਬਨ ਸਾਂਝੀ ਹੁੰਦੀ ਹੈ, ਹਨਾ।
ਹਾਂਜੀ ਹਾਂਜੀ ਹਾਂਜੀ। Okay okay.
ਪਿੱਛੇ ਮੈਂ ਇੱਕ ਪਲੇ ਦੇਖ ਕੇ ਆਇਆ ਉਹਨਾਂ ਦਾ, ਬਹੁਤ ਸੋਹਣਾ ਪਲੇ ਸੀਗਾ ਉਹ।
ਹਾਂਜੀ।
ਤੇ ਉਹ ਪਲੇ ਦੇ ਵਿੱਚ ਇੱਕ ਆਰਟਿਸਟ ਐਂਟਰੀ ਲੈਣੀ ਭੁੱਲ ਗਿਆ।
ਅੱਛਾ ਜੀ।
3 ਆਰਟਿਸਟ ਨੇ ਆਉਣਾ ਸੀਗਾ, ਇੱਕ ਭੁੱਲ ਗਿਆ, 2 ਹੀ ਆਏ, ਉਹ ਆਇਆ ਨਹੀਂ, ਉਹ ਦੋ ਨਹੀਂ ਕੰਮ ਸੰਭਾਲ ਲਿਆ।
ਹਾਂਜੀ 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 ਹਾਂਜੀ
ਹੁਣ ਕਿਸੇ ਨੂੰ ਨਹੀਂ ਪਤਾ ਲੱਗਿਆ, ਉਹ ਮੈਨੂੰ ਵੀ ਨਹੀਂ ਪਤਾ ਸੀ ਕਿਉਂਕਿ ਮੈਂ ਅਸਲ ਤੇ ਨਾਲ ਨਹੀਂ ਸੀਗਾ, ਮੈਨੂੰ ਪਤਾ ਹੀ ਨਹੀਂ।
ਹਾਂਜੀ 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 ਹਾਂਜੀ
ਉਹ ਨਹੀਂ ਮਹਿਸੂਸ ਨਹੀਂ ਹੋਣ ਦਿੱਤਾ ਉਹਨਾਂ ਨੇ ਵੀ ਇੱਕ ਆਰਟਿਸਟ ਦੀ ਐਂਟਰੀ ਰਹਿ ਗਈ।
ਹਾਂਜੀ ਹਾਂਜੀ
ਇੰਨੇ ਸਿਆਣੇ ਕਲਾਕਾਰ ਸੀ ਉਹ, ਸੰਭਾਲ ਗਏ, ਪ੍ਰੋਪਰ ਫੜ ਕੇ ਰੱਖਿਆ, ਅੱਧੇ ਦੇ ਡਾਇਲੋਗ ਵੰਡ ਕੇ ਦੋਨਾਂ ਨੇ ਬੋਲਤੇ ਉਹਦੇ, ਹਨਾ।
ਹਾਂਜੀ ਹਾਂਜੀ
ਸੋ ਜਦੋਂ ਬਾਅਦ ਚ ਡਿਸਕਸ਼ਨ ਹੋਈ, ਉਹ ਦੱਸਣ ਲੱਗੇ ਬਣੀ ਬਣੀ ਕਹਿੰਦਾ ਅੱਜ ਐਡੀ ਵੱਡੀ ਕਹਿੰਦਾ ਹੌਚਪੌਚ ਹੋ ਗਈ ਸੀ। ਮੈਂ ਕਿਹਾ ਬਿਲਕੁਲ ਅਹਿਸਾਸ ਨਹੀਂ ਹੋਇਆ ਇਹਨਾਂ ਨੇ ਤਾਂ ਪਤੰਦਰਾਂ ਨੇ ਇੰਨਾ ਜ਼ਿਆਦਾ ਸੋਹਣਾ ਸੰਭਾਲ ਲਿਆ, ਪਤਾ ਹੀ ਲੱਗਣ ਦਿੱਤਾ ਕਿਸੇ ਨੂੰ ਵੀ ਤੁਹਾਡਾ ਇੱਕ ਆਰਟਿਸਟ ਰਹਿ ਗਿਆ, ਉਹਦੀ ਐਂਟਰੀ ਰਹਿ ਗਈ, ਹਨਾ।
ਹਾਂਜੀ। ਤੇ ਬਿਲਕੁਲ ਹਾਂਜੀ ਹਾਂਜੀ ਹਾਂਜੀ
ਤੇਰੇ ਨਾਲ ਕਦੇ ਏਦਾਂ ਹੋਇਆ ਵੀ ਥੀਏਟਰ ਤੂੰ ਸਟੇਜ ਤੇ ਗਿਆ ਹੋਵੇਂ, ਕੋਈ ਚੀਜ਼ ਭੁੱਲ ਗਈ ਹੋਵੇ ਤੇ ਬਹੁਤ ਸੋਹਣੇ ਤਰੀਕੇ ਨਾਲ ਸੰਭਾਲ ਲਈ ਹੋਵੇ?
ਹਾਂਜੀ। ਮੈਂ ਜਦੋਂ ਹੁਣ ਪਿੱਛੇ ਪਲੇ ਕੀਤਾ ਸੀ ਚੁੱਪ ਕੀਤੀ, ਸੰਗੀਤਾ ਗੁਪਤਾ ਜੀ ਮੈਮ ਨੇ ਅਤੇ ਉਹਨਾਂ ਨਾਲ ਕੀਤਾ ਸੀ।
ਹੂੰ
ਉਹ ਸੈੱਟ ਲਾਇਆ ਸੀ, ਉਹਦੇ ਵਿੱਚ ਮਤਲਬ ਦਾਰੂ ਪੀਣੀ ਹੁੰਦੀ ਹੈਗੀ ਅਤੇ 3-4 ਐਂਟਰੀਆਂ ਹੁੰਦੀਆਂ।
ਹੂੰ
ਉਹ ਨਾ ਉਹਨਾਂ ਨੇ ਰੱਖਣੀ ਸੀ 4 ਬੋਤਲਾਂ, ਉਹਨਾਂ ਨੇ ਇੱਕ ਬੋਤਲ ਹੀ ਰੱਖਤੀ।
ਹੂੰ ਅੱਛਾ,
ਇੱਕ ਬੋਤਲ ਰੱਖਤੀ, ਉਹ ਚੇਂਜ ਕਰਨੀ ਹੁੰਦੀ ਸੀਗੀ। ਫਿਰ ਕੀ, ਫਿਰ ਇੱਕ ਇੱਕ ਬੋਤਲ ਨਾਲ ਹੀ ਕੀਤਾ ਸਾਰਾ ਨਾਟਕ।
ਮਤਲਬ ਜੋ ਤੁਸੀਂ ਪਰਫਾਰਮੈਂਸ 4 ਬੋਤਲਾਂ ਰੱਖ ਕੇ ਸਮਝਦੇ ਸੀ, ਉਹ ਇੱਕ ਚੀਜ਼ ਦਿੱਤੀ ਗਈ ਹੈ ਨਾ, ਮਤਲਬ ਇਹਦਾ ਦਰਸ਼ਕਾਂ ਨੂੰ ਬਿਲਕੁਲ ਅਹਿਸਾਸ ਨਹੀਂ ਹੋਇਆ, ਬਿਲਕੁਲ ਪਤਾ।
ਹਾਂ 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 ਹਾਂ। ਨਹੀਂ, ਬਿਲਕੁਲ ਹੀ ਨਹੀਂ ਸਾਥ ਆਇਆ, ਬਿਲਕੁਲ।
ਸੋ ਕਲਾਕਾਰ ਖੈਰ ਉਹੀ ਹੈ, ਕਿਉਂਕਿ ਤੁਹਾਨੂੰ ਨਾ ਬਾਈ ਤਾਂ ਹੀ ਪੁੱਛ ਰਹੇ ਸੀ ਗੱਲ ਤੁਹਾਡੇ ਨਾਲ, ਤਾਂ ਹੀ ਕਰ ਰਿਹਾ ਸੀ, ਤੁਹਾਨੂੰ ਥੀਏਟਰ ਬੜਾ ਕੁਝ ਸਿਖਾ ਦਿੰਦਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਤੁਹਾਨੂੰ, ਕਿਉਂਕਿ ਉੱਥੇ ਕੋਈ ਹੱਲ ਨਹੀਂ ਹੁੰਦਾ, ਲੋਕ ਸਾਹਮਣੇ ਬੈਠੇ ਨੇ, ਪਰਦਾ ਖੁੱਲ ਚੁੱਕਿਆ, ਨਾਟਕ ਹੋ ਰਿਹਾ, ਭੁੱਲ ਗਏ ਉਹਨੂੰ ਸੰਭਾਲਣਾ, ਕੁਝ ਵੀ ਕਰਨਾ, ਉਹ ਕਲਾਕਾਰ ਦੇ ਹੱਥ ਹੁੰਦਾ।
ਹਾਂਜੀ। ਹਾਂਜੀ। ਬਿਲਕੁਲ ਜੀ। ਬਸ। ਬਿਲਕੁਲ ਜੀ।
ਤੇ ਉਹੀ ਕਲਾਕਾਰ ਹੁੰਦਾ ਜਿਹੜਾ ਕਿਸੇ ਨੂੰ ਅਹਿਸਾਸ ਹੀ ਨਾ ਹੋਣ ਦੇਵੇ ਵੀ ਮੈਂ ਕੋਈ ਚੀਜ਼ ਭੁੱਲ ਗਿਆ ਸੀ,
ਕਲਾਕਾਰ ਉਹੀ ਹੁੰਦਾ ਜਿਹੜਾ ਹੰਢਿਆ ਹੁੰਦਾ ਥੀਏਟਰ 'ਚ, ਉਹੀ ਸਾਂਭ ਸਕਦਾ ਜੀ।
ਹੈਨਾ।
ਹਾਂਜੀ।
ਸੋ ਮਤਲਬ ਬਈ ਜਿਵੇਂ ਥੀਏਟਰ ਹੋ ਗਿਆ, ਚਲੋ ਫਿਲਮਾਂ ਹੁਣ ਕਰ ਰਹੇ ਹੋ ਤੁਸੀਂ, ਹਨਾ, ਵਾਹਿਗੁਰੂ ਕਿਰਪਾ ਕਰੇ ਤੁਹਾਡੀ ਫਿਲਮਾਂ ਵੱਡੀਆਂ ਹੋਣ।
ਹਾਂਜੀ। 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 ਹਾਂਜੀ।
ਥੀਏਟਰ ਤੋਂ ਬਿਨਾਂ ਹੋਰ ਕੀ ਕੀ ਸ਼ੌਕ ਰੱਖਦੇ ਹੋ? ਜਿਵੇਂ ਕਿਸੇ ਬੰਦੇ ਨੂੰ ਲਿਖਣ ਦਾ ਸ਼ੌਕ ਹੁੰਦਾ, ਕਿਸੇ ਨੂੰ ਡਰਾਇੰਗ ਕਰਨ ਦਾ ਸ਼ੌਕ ਹੁੰਦਾ, ਕਿਸੇ ਦੇ ਅਲੱਗ-ਅਲੱਗ ਸ਼ੌਕ ਹੁੰਦੇ ਨੇ, ਤੇ ਇਹਦੇ ਨਾਲ ਨਾਲ ਸਿਨੇਮਾ ਕਿਹੋ ਜਿਹਾ ਦੇਖਦੇ ਹੋ?
ਹਾਂਜੀ। ਸ਼ੌਂਕ ਜੀ ਜ਼ਿਆਦਾ ਮੈਨੂੰ ਐਕਟਿੰਗ ਦਾ ਜਾਂ ਮੈਂ ਆਰਟ ਕਰਦਾ।
ਆਰਟ ਕਰਦਾ, ਆਰਟਸ ਕੀ ਕੀ ਕਰਦੇ ਹੋ?
ਆਰਟ ਦੇ ਵਿੱਚ ਹੀ ਅਸੀਂ ਆਰਟ ਡੈਕੋਰੇਸ਼ਨ ਪਾਰਕ ਬਣਾਇਆ ਪਟਿਆਲੇ ਦੇ ਵਿੱਚ। ਘੱਟੋ ਘੱਟ ਅਸੀਂ ਉਹਦੇ ਵਿੱਚ 3.5 ਸਾਲ ਲਾਏ ਨੇ।
3.5 ਸਾਲ।
3.5 ਸਾਲ। ਅਤੇ ਸਰ ਦੇ ਘਰ ਦੇ ਨਾਲ ਹੀ ਹੈ ਜੀ, ਅਡੋਪਟ ਕੀਤਾ ਹੋਇਆ ਸਰ ਨੇ, ਪੁੱਡਾ ਦਾ ਪਾਰਕ ਹੈ।
ਓਕੇ okay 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 okay.
ਅਤੇ ਉਹਦੇ ਵਿੱਚ ਜਿੰਨੀਆਂ ਵੇਸਟ ਚੀਜ਼ਾਂ ਹੁੰਦੀਆਂ ਨੇ ਉਹਨੂੰ ਮਤਲਬ ਪੇਂਟ ਕੀਤਾ, ਵੱਖਰੇ ਢੰਗ ਨਾਲ ਲਾਇਆ ਗਿਆ ਅਤੇ ਉੱਥੇ ਬਹੁਤ ਲੋਕ ਆਉਂਦੇ ਨੇ ਫੋਟੋਆਂ ਕਰਾਉਣ, ਅਤੇ ਤੁਸੀਂ ਜ਼ਰੂਰ ਜਾਇਓ।
ਅੱਛਾ, ਮਤਲਬ ਉਹ ਸਾਰਾ ਪਾਰਕ ਤੁਸੀਂ ਮਿਲ ਕੇ ਡਿਜ਼ਾਈਨ ਕੀਤਾ, ਜਿੰਨਾ ਦੇ ਵਿੱਚ ਆਰਟ ਕੰਮ ਆ ਉਹ ਜ਼ਿਆਦਾਤਰ ਤੁਸੀਂ ਕੀਤਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸਿਨੇਮਾ ਕਿਹੋ ਜਿਹਾ ਦੇਖਦੇ ਹੋ, ਫਿਲਮਾਂ ਕਿਹੋ ਜਿਹੀਆਂ ਦੇਖਣੀ ਪਸੰਦ ਕਰਦੇ ਹੋ?
ਸਿਨੇਮਾ ਮੈਂ ਜ਼ਿਆਦਾ ਜੀ ਥ੍ਰਿਲਰ ਦੇਖਣਾ ਬਹੁਤ ਪਸੰਦ ਕਰਦਾ। ਥ੍ਰਿਲਰ ਮੈਨੂੰ ਬਹੁਤ ਵਧੀਆ ਲੱਗਦਾ। ਅਤੇ ਪਿੱਛੇ ਜਿਹੇ ਬਾਥਰੂਮ film ਵੀ ਆਈ ਸੀ ਮੇਰੀ, ਥ੍ਰਿਲਰ ਮੂਵੀ ਸੀਗੀ, ਅਤੇ ਉਹ 'ਚ ਮੈਂ ਬਹੁਤ ਵਧੀਆ ਕੰਮ ਕੀਤਾ, ਮਿਹਨਤ ਕੀਤੀ ਉਹ 'ਚ।
ਸ਼ਾਰਟ film ਹੈ, YouTube ਤੇ ਹੈ।
ਹਾਂ, ਸ਼ੋਰਟ film ਹੈ। ਹਾਂਜੀ, YouTube 'ਤੇ ਜੀ।
ਸੋ ਭਾਈ ਤੁਸੀਂ ਜੇਕਰ ਉਹ YouTube ਤੇ ਜਾਓਗੇ ਤਾਂ ਬਾਥਰੂਮ film ਦਾ ਨਾਮ ਹੈ।
ਬਾਥਰੂਮ, ਹਾਂਜੀ।
ਕਿੰਨੇ ਟਾਈਮ ਦੀ ਹੈ?
ਘੱਟੋ ਘੱਟ 15 ਕੁ ਮਿੰਟ ਦੀ।
15 ਕੁ ਮਿੰਟ ਦੀ ਹੈ।
ਹਾਂਜੀ।
ਸੋ film ਜ਼ਰੂਰ ਦੇਖਿਓ, ਤੁਹਾਨੂੰ ਪਤਾ ਲੱਗੂ ਜਿਹੜਾ ਮੁੰਡਾ ਗੱਲ ਕਰ ਰਿਹਾ ਬੈਠ ਕੇ ਹੈ ਕੌਣ ਅਸਲ 'ਚ, ਹਨਾ, ਇਹ ਕਿੱਡਾ ਵੱਡਾ ਕਲਾਕਾਰ ਹੈ।
ਹਾਂਜੀ।
ਕਿਉਂਕਿ ਇੰਟਰਵਿਊ ਕਰਨੀ, ਬਹਿ ਕੇ ਗੱਲਾਂ ਕਰਨੀ ਹੈ, ਇਹ ਇੱਕ ਅਲੱਗ ਪੱਖ ਆ, ਇਹ ਵੀ ਕਰਨਾ ਚਾਹੀਦਾ ਕਿਉਂਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਬੰਦੇ ਨੇ ਕੀ ਕੀਤਾ, ਹਨਾ। ਇਹ ਵੀ ਇੱਕ ਜ਼ਰੀਆ ਸਾਡਾ ਲੋਕਾਂ ਨੂੰ ਜਾਣਨ ਦਾ।
ਹਾਂਜੀ।
ਪਰ ਅਸਲ ਪਹਿਚਾਣ ਕਲਾਕਾਰ ਦੀ ਉੱਥੇ ਹੁੰਦੀ ਹੈ ਜਦੋਂ ਤੁਸੀਂ ਉਹਨਾਂ ਦਾ ਕੰਮ ਕਰਦੇ ਹੋ।
ਹਾਂਜੀ।
ਜਿਨ੍ਹਾਂ ਨੇ illti ਦੇਖ ਲਈ ਉਹ ਬੰਦੇ ਨੂੰ ਬਖੂਬੀ ਜਾਣਦੇ ਹੋਣਗੇ, ਜਿਹਨੇ ਨਹੀਂ ਦੇਖੀ ਉਹ ਜ਼ਰੂਰ ਦੇਖਿਓ।
ਜੀ।
ਸੋ ਕੋਸ਼ਿਸ਼ ਕਰੋ ਤੁਸੀਂ ਬਾਥਰੂਮ film ਵੀ ਜ਼ਰੂਰ ਦੇਖਿਓ, ਹਨਾ, ਹਨਾ।
ਹਾਂਜੀ। ਬਿਲਕੁਲ।
ਤੇ ਬਈ ਮਤਲਬ ਕਿ ਰੋਲ ਦੀ ਜਿਵੇਂ ਆਪਾਂ ਗੱਲ ਕਰਦੇ ਸੀ ਵੀ ਇੱਕ ਨਾ ਹਰ ਇੱਕ ਬੰਦੇ ਦਾ ਇੱਕ ਡ੍ਰੀਮ ਹੁੰਦਾ, ਇੱਕ ਹੁੰਦਾ ਵੀ ਮੈਂ ਆ ਜਿਵੇਂ, ਹਨਾ, ਹੁਣ ਅਮਰੀਸ਼ ਪੁਰੀ ਸਾਹਿਬ ਸੀ, ਬਹੁਤ ਵੱਡਾ ਨਾਮ ਆ ਉਹ ਫਿਲਮ ਦੇ ਵਿੱਚ, ਹਨਾ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਦੇ ਕਈ ਰੋਲ ਇਹੋ ਜਿਹੇ ਨੇ ਜਿਹੜੇ ਯਾਦਗਾਰ ਬਣ ਗਏ। ਮੋਗੈਂਬੋ ਖੁਸ਼ ਹੁਆ, ਅੱਜ ਵੀ ਕੋਈ ਤੋੜ ਨਹੀਂ ਹੈਗਾ ਉਹਦਾ, ਹਨਾ।
ਹੂੰ ਹੂੰ ਹੂੰ।
ਕਿੰਨੇ ਰੋਲ ਆ ਹੋਰ ਇਹੋ ਜਿਹੇ, ਹਨਾ।
ਹਾਂਜੀ।
ਤਾਂ ਜਿਵੇਂ ਆਪਾਂ ਕਹਿ ਦਈਏ ਵੀ ਸ਼ੋਲੇ ਦੇ ਵਿੱਚ ਗੱਬਰ ਸਿੰਘ ਦਾ ਕਿਰਦਾਰ ਹੋ ਗਿਆ, ਹਨਾ, ਉਹ ਅਮਰ ਕਿਰਦਾਰ ਨੇ, ਉਹਨਾਂ ਦਾ ਕੋਈ ਤੋੜ ਹੀ ਨਹੀਂ ਲੱਭਿਆ ਅੱਜ ਤੱਕ, ਹਨਾ।
ਹਾਂਜੀ। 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 ਹਾਂਜੀ।
ਸੋ ਕੀ ਇਹੋ ਜਿਹੀ ਇੱਛਾ ਹੈ ਵੀ ਮੈਂ ਕੋਈ ਇਹੋ ਜਿਹਾ ਕਿਰਦਾਰ ਨਿਭਾ ਕੇ ਜਾਵਾਂ, ਉਹ ਕਿਹੜਾ ਕਿਰਦਾਰ ਹੈ ਜਿਹੜਾ ਤੁਸੀਂ ਨਿਭਾਉਣਾ ਚਾਹੁੰਦੇ, ਕੋਈ ਹੈ ਕੋਈ ਸੋਚਿਆ ਹੋਇਆ ਇੱਦਾਂ ਦਾ?
ਕਿਰਦਾਰ ਜੀ, ਮੈਨੂੰ ਜਿਹੜੀ ਚੀਜ਼ ਪਸੰਦ ਆ ਉਹ ਮੈਂ ਵਿਲਨ ਜ਼ਿਆਦਾ ਪਸੰਦ ਕਰਦਾ ਵਿਲਨ ਕਰੈਕਟਰ ਦੇ, ਨੈਗੇਟਿਵ ਦੇ ਵਿੱਚ।
ਤੁਸੀਂ ਮਤਲਬ ਨੈਗੇਟਿਵ ਜ਼ਿਆਦਾ ਪਸੰਦ ਕਰਦੇ ਹੋ ਨਾ, ਨੈਗੇਟਿਵ ਸ਼ੇਡ।
ਹਾਂਜੀ, ਨੈਗੇਟਿਵ 'ਚ।
ਚਲੋ ਚੰਗੀ ਗੱਲ ਵੀ ਹੈ, ਹਨਾ।
ਹਾਂਜੀ।
ਤਾਂ ਜਦੋਂ ਕਲਾਕਾਰ ਉਹੀ ਹੁੰਦਾ ਵੀ ਜਦੋਂ ਤੁਸੀਂ ਕਲਾਕਾਰੀ ਕਰਦੇ ਹੋ ਨਾ, ਤਾਂ ਤੁਸੀਂ ਨਾ ਲੱਗੋ, ਜਿਹੜਾ ਤੁਸੀਂ ਕਿਰਦਾਰ ਨਿਭਾ ਰਹੇ ਹੋ ਤੁਸੀਂ ਉਹੀ ਲੱਗੋ, ਹਨਾ।
ਹਾਂਜੀ। ਹਾਂਜੀ। ਬਿਲਕੁਲ ਜੀ।
ਜਿਵੇਂ ਹੁਣ ਆਪਾਂ ਵਿੱਕੀ ਕੌਸ਼ਲ ਦੀ ਗੱਲ ਕਰੀਏ, ਵਿੱਕੀ ਕੌਸ਼ਲ ਨੇ ਊਧਮ ਸਿੰਘ ਕੀਤੀ ਤਾਂ ਲੱਗਿਆ ਵੀ ਇਹ ਊਧਮ ਸਿੰਘ ਹੋਊਗਾ ਯਾਰ, ਇਦਾਂ ਦੀ ਹੋਊਗਾ।
ਹਾਂਜੀ ਹਾਂਜੀ। ਹਾਂਜੀ। ਬਿਲਕੁਲ ਜੀ। ਹਾਂਜੀ।
ਫਿਰ ਉਹਨੇ ਦੂਸਰੀ film ਕੀਤੀ ਉਹ ਜਿਹਦੇ ਉਹ ਫੌਜੀ ਬਣਿਆ, ਉਹਦਾ ਰੋਲ ਨਿਭਾਇਆ ਉਹਨੇ, ਹਨਾ, ਤੇ ਉਹ ਬਿਲਕੁਲ ਲੱਗਿਆ ਵੀ ਯਾਰ ਇਹ ਉਹੀ ਹੋਊਗਾ ਬੰਦਾ ਇਹ, ਹਨਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਸੋ ਹੁਣ ਉਹਨੇ ਉਹ ਕੀਤੀ ਹੈ ਛਲਾਵਾ film ਕੀਤੀ ਹੈ ਜਿਹੜੀ, ਹਨਾ, ਤੋਂ ਜਿਹੜੀ ਉਹਨਾਂ ਦੇ ਆਪਣੇ ਇਤਿਹਾਸਕ film ਹੈ ਇੱਕ, ਉਹਦੇ ਵਿੱਚ ਬਣਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਇਤਿਹਾਸ।
ਚਲੋ ਗੈਟਅਪ ਲੈਣਾ ਬਹੁਤ ਸੌਖਾ ਹੁੰਦਾ, ਗੈਟਅਪ ਕਿਤੇ ਨਾ ਕਿਤੇ ਬੰਦਾ ਲੈ ਲੈਂਦਾ, ਕਲਾਕਾਰ ਬਹੁਤ ਤਕੜੇ ਬੈਠੇ ਨੇ, ਮੇਕਅਪ ਦੇ ਗੈਟਅਪ ਦੇ ਦਿੰਦੇ ਨੇ, ਪਰ ਉਸ ਕਿਰਦਾਰ ਨੂੰ ਨਿਭਾਉਣਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਹਨਾ।
ਬਿਲਕੁਲ ਜੀ। ਹਾਂਜੀ। ਨਿਭਾਉਣਾ ਬਹੁਤ। ਹਾਂਜੀ ਹਾਂਜੀ, ਇਹ ਤਾਂ ਹੈ।
ਸੋ ਤੇ ਹੋਰ ਬਾਈ ਕੀ ਕੀ ਮਤਲਬ ਜਿਹੜੇ ਹੈਗੇ ਨੇ ਹੁਣ ਕੋਈ ਜਿਵੇਂ illti ਤੋਂ ਬਾਅਦ ਜਦੋਂ ਇੱਕ ਬੰਦੇ ਦੀ film ਆ ਜਾਂਦੀ ਆ ਤਾਂ ਜਦੋਂ ਲੋਕ ਦੇਖਦੇ ਨੇ, ਲੋਕਾਂ ਦਾ ਚਲੋ ਕੰਮ ਦੇਖਣ ਵਾਲੀ film ਦੇਖਣੀ ਹੁੰਦੀ ਹੈ।
ਹਾਂਜੀ। ਹਾਂਜੀ ਹਾਂਜੀ।
ਸੋ ਜਦੋਂ ਸਾਡਾ ਜਿਹੜੀ ਇੰਡਸਟਰੀ ਉਹ film ਦੇਖਦੀ ਹੈ ਤਾਂ ਤੁਹਾਨੂੰ ਆਫਰਾਂ ਕਰਦੀ ਹੈ।
ਬਿਲਕੁਲ।
Illti ਤੋਂ ਬਾਅਦ ਕੋਈ ਇਦਾਂ ਦਾ ਆਇਆ ਕਿਰਦਾਰ ਵੀ ਤੁਹਾਨੂੰ ਬੰਦੇ ਨੇ ਕਿਹਾ ਵੀ ਯਾਰ ਮੈਂ ਉੱਥੇ ਦੇਖਿਆ ਸੀ, ਮੈਂ ਆਪਣੀ film 'ਚ ਲੈਣਾ ਤੁਹਾਨੂੰ ਚਾਹਣਾ ਹੁਣ?
ਫਿਲਹਾਲ ਤਾਂ ਹਾਲੇ ਆਇਆ ਨਹੀਂ, ਚੱਲ ਰਹੀ illti, ਬਾਕੀ ਦੇਖੋ ਅੱਗੇ ਆ ਸਕਦਾ ਜੀ।
ਸ਼ੂਟ ਦਾ ਐਕਸਪੀਰੀਅੰਸ ਕਿਹੋ ਜਿਹਾ ਸੀ illti ਦਾ?
ਸ਼ੂਟ ਦਾ ਜੀ, ਜਦੋਂ ਮੈਂ ਸ਼ੂਟ 'ਤੇ ਗਿਆ, ਮੈਨੂੰ ਪਹਿਲੀ ਵਾਰ ਵੈਂਟੀ ਮਿਲੀ ਸੀ।
ਹੂੰ
ਪਹਿਲੀ ਵਾਰ ਵੈਂਟੀ ਮਿਲੀ ਅਤੇ ਸਪੋਰਟ ਬੋਏ ਆਏ ਜੀ, ਮੇਕਅਪ ਵਾਲੇ ਆਏ, ਆਪ ਉਹਨਾਂ ਨੇ ਮੇਕਅਪ ਕੀਤਾ, ਕੋਸਟਿਊਮ ਵਾਲੇ ਆਏ।
ਹੂੰ
ਕੋਸਟਿਊਮ ਮਤਲਬ ਜਦੋਂ ਇਹ ਮਤਲਬ ਸ਼ੂਟ ਤੋਂ ਪਹਿਲਾਂ ਹੀ ਸਾਡੀ ਗੀਤ MP3 ਦੇ ਵਿੱਚ ਲੁੱਕ ਟੈਸਟਿੰਗ ਹੋਈ ਸੀਗੀ ਅਤੇ ਅਲੱਗ ਲੁੱਕ ਟੈਸਟਿੰਗ ਹੋਈ, 3-4 ਵਾਰ ਉਹਨਾਂ ਨੇ ਟਰਾਈ ਕੀਤਾ ਅਤੇ ਮੈਨੂੰ ਵਧੀਆ ਲੱਗਿਆ ਜੀ। ਇਹ ਚੀਜ਼ ਦਾ ਮੈਨੂੰ ਖੁਸ਼ੀ ਹੋਈ ਅਤੇ ਮੈਂ ਜਦੋਂ film ਕਰ ਰਿਹਾ ਸੀ ਤਾਂ ਮੈਂ ਸਰ ਦਾ ਬਹੁਤ ਧੰਨਵਾਦ ਕੀਤਾ ਵੀ ਮੈਨੂੰ ਇੱਥੋਂ ਤੱਕ ਪਹੁੰਚਾਇਆ।
ਸੋ ਜਿਵੇਂ ਹੁਣ ਬਾਈ ਦੀ ਗੱਲ ਕਰੀਏ ਜਗਜੀਤ ਦੀ, ਹਨਾ, ਸੋ ਉਹ ਵੀ ਉਸੇ ਗੁਰੂ ਦਾ ਚੇਲਾ ਜਿਹਦੇ ਕੋਲ ਤੁਸੀਂ ਸਿੱਖ ਰਹੇ ਹੋ, ਹਨਾ, ਤੋ ਤੁਹਾਨੂੰ ਇਹਦੀ ਕੋਈ ਬੈਨੀਫਿਟ ਮਿਲਿਆ film ਦੇ ਵਿੱਚ ਇਹ ਚੀਜ਼ ਦਾ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬੈਨੀਫਿਟ ਮਿਲਿਆ ਜੀ। ਜਦੋਂ ਜੱਗਾ ਬਾਈ, ਜਗਜੀਤ ਸੰਧੂ ਬਾਈ film ਕਰ ਰਿਹਾ ਸੀਗਾ ਅਤੇ ਸਰ ਨੇ ਮੈਨੂੰ ਨੰਬਰ ਦਿੱਤਾ ਵੀ ਜੱਗੇ ਨੂੰ ਫੋਨ ਕਰ ਲਈ, ਅਤੇ ਮੈਂ ਕਿਹਾ ਠੀਕ ਹੈ ਜੀ। ਅਤੇ ਫਿਰ ਮੈਂ ਸਰ ਨੂੰ ਜੱਗੇ ਬਾਈ ਨੂੰ ਮੈਸੇਜ ਭੇਜਿਆ, ਮੈਂ ਕਿਹਾ ਵੀਰੇ ਆਹ ਮੇਰਾ ਬਾਇਓਡਾਟਾ ਅਤੇ ਆਹ ਲੁੱਕ ਆ। ਕਹਿੰਦੇ ਅੱਛਾ, ਉਹਨੇ ਦਾੜ੍ਹੀ ਰੱਖੀ ਹੈ। ਮੈਂ ਕਿਹਾ ਹਾਂ ਵੀਰੇ ਦਾੜ੍ਹੀ ਰੱਖੀ ਹੋਈ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਤੂੰ ਕਟਾਈ ਨਾ।
ਹੂੰ
ਅਤੇ ਉਸ ਤੋਂ ਬਾਅਦ ਜਦੋਂ ਸ਼ੂਟ ਸ਼ੁਰੂ ਹੋਇਆ ਅਤੇ ਉਹਨਾਂ ਨੇ ਮੈਨੂੰ ਸਟੋਨ ਏਜ 'ਚ ਰੱਖਣਾ ਸੀਗਾ, ਜੱਗੇ ਮੈਨੂੰ ਐਂ ਸੀਗਾ ਵੀ ਸਟੋਨ ਏਜ 'ਚ ਰੱਖਣਗੇ, ਪਰ ਮੈਨੂੰ ਦੂਸਰੇ 'ਚ ਰੱਖਿਆ। ਜਦੋਂ ਮਿਲਿਆ ਜੱਗਾ ਬਾਈ, ਅੱਛਾ ਕਹਿੰਦਾ ਤੈਨੂੰ ਇਹ 'ਚ ਰੱਖਿਆ? ਮੈਂ ਕਿਹਾ ਹਾਂ ਵੀਰੇ।
ਹੂੰ
ਕਹਿੰਦਾ ਕੰਮ ਵਧੀਆ ਕਰੀ ਤੂੰ, ਅਤੇ ਇਹ ਬੈਨੀਫਿਟ ਹੋਇਆ।
ਹੂੰ ਚਲੋ ਵਧੀਆ ਗੱਲ ਆ। ਮਤਲਬ ਇਹ ਜੱਗਾ ਬਾਈ ਨੂੰ ਚਲੋ ਮੈਂ ਵੀ ਪਰਸਨਲੀ ਮਿਲਿਆ ਹਾਂ ਕਈ ਵਾਰੀ, ਹਨਾ, film ਕੀਤੀ ਸੀ ਅਸੀਂ ਇਕੱਠੇ ਨੇ ਇੱਕ ਰੰਗ ਪੰਜਾਬ, ਮੈਂ ਉਹਦੀ ਮੇਕਿੰਗ ਕੀਤੀ ਸੀਗੀ।
ਹਾਂਜੀ ਹਾਂਜੀ। ਹਾਂਜੀ।
ਸੋ ਮਤਲਬ ਜਿਵੇਂ ਆਪਾਂ ਓਵਰਆਲ ਮਾਹੌਲ ਦੀ ਗੱਲ ਕਰੀਏ, ਜੱਗੇ ਬਾਈ ਬਾਰੇ ਉਹਨਾਂ ਨੇ ਪੋਜ਼ਿਟਿਵ ਹੀ ਸੁਣਿਆ ਜਿੰਨਾ ਸੁਣਿਆ ਮੈਂ ਵੀ, ਬੰਦਾ ਵੀ ਵਧੀਆ, ਸੈੱਟ ਤੇ ਬਹੁਤ ਰੌਣਕ ਲਾ ਕੇ ਰੱਖਦਾ।
ਹਾਂਜੀ। ਹਾਂਜੀ।
ਤਾਂ ਕਿੱਦਾਂ ਦਾ ਐਕਸਪੀਰੀਅੰਸ ਸੀ ਬਾਈ ਨਾਲ ਕੰਮ ਕਰਨ ਦਾ?
ਹਾਂਜੀ ਹਾਂਜੀ। ਐਕਸਪੀਰੀਅੰਸ ਵਧੀਆ ਸੀ ਮੇਰਾ ਜੀ, ਅਤੇ ਜੱਗੇ ਬਾਈ ਨੇ ਮਿਹਨਤ ਬਹੁਤ ਕੀਤੀ ਹੈ, ਤਾਂ ਮੈਨੂੰ ਉੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਜਦੋਂ ਇਹ ਬੰਦਾ ਵੀ ਇੱਥੋਂ ਉੱਠ ਕੇ ਇੱਥੇ ਜਾ ਸਕਦਾ ਗਾ ਤਾਂ ਮੈਂ ਵੀ ਜਾ ਸਕਦਾ।
ਨਹੀਂ, ਇਹ ਚੰਗੀ ਗੱਲ ਆ।
ਹਾਂਜੀ ਹਾਂਜੀ।
ਤੇ ਰਘਵੀਰ ਬੋਲੀ ਵੀ ਬਹੁਤ ਮਜ਼ਾਕੀਆ ਸੈੱਟ ਤੇ ਰੌਣਕ ਲੱਗਦੀ ਹੈ ਨਾ।
ਬਹੁਤ ਮਜ਼ਾਕ ਹੈ ਜੀ, ਪੂਰੀ ਲਹਿਰ ਲਾ ਕੇ ਰੱਖਦਾ ਵੀਰੇ ਜੀ। ਹਾਂਜੀ।
ਤੇ ਬੋਲੀ ਦਾ ਕੰਮ ਕਰਨ ਦਾ ਤਜਰਬਾ ਕਿੱਦਾਂ ਦਾ ਰਿਹਾ?
ਘੈਂਟ ਸੀਗਾ ਪੂਰਾ ਜੀ, ਪਰ ਮਾਹੌਲ ਬਣਾ ਕੇ ਰੱਖਿਆ ਪੂਰਾ ਬਾਈ ਨੇ। ਜਦੋਂ ਅਸੀਂ ਮਤਲਬ ਟੇਕ ਹੁੰਦਾ ਸੀਗਾ, ਉਸ ਤੋਂ ਬਾਅਦ ਜਦੋਂ ਫ੍ਰੀ ਹੁੰਦੇ ਸੀ ਤਾਂ ਵੀ ਫਿਰ ਪੂਰੀ ਹਾਸੀ ਮਜ਼ਾਕ, ਜਿੱਦਾਂ ਕਰੈਕਟਰ ਸੀਗਾ ਉਵੇਂ ਬਸ ਚੱਲਦਾ ਰਹਿੰਦਾ ਸੀ। ਵਧੀਆ ਜੀ।
ਚਲੋ ਵਧੀਆ ਗੱਲ ਹੈ ਵੀਰੇ, ਬਹੁਤ ਮਿਹਰਬਾਨੀ ਜਸ਼ਨ ਵੀਰੇ।
ਹਾਂਜੀ ਹਾਂਜੀ ਹਾਂਜੀ।
ਮੈਂ ਦੁਆ ਕਰੂੰਗਾ ਪਰਮਾਤਮਾ ਅੱਗੇ ਵੀ ਤੂੰ ਜੋ ਸੋਚ ਕੇ ਆਇਆ ਪਰਮਾਤਮਾ ਤੈਨੂੰ ਉਦੋਂ ਵੱਧ ਦੇਵੇ।
ਹਾਂਜੀ।
ਤੂੰ ਆਪਣਾ, ਆਪਣੇ ਮਾਂ ਪਿਓ ਦਾ, ਨਿਰਭੈ ਬਾਈ ਦਾ, ਰਾਜ ਧਾਲੀਵਾਲ ਮੈਡਮ ਦਾ ਨਾਮ ਬਹੁਤ ਅੱਗੇ ਤੱਕ ਲੈ ਕੇ ਜਾਵੇਂ, ਤਾਂ ਕਿ ਇਹਨਾਂ ਨੂੰ ਵੀ ਮਾਣ ਹੋਵੇ ਵੀ ਯਾਰ ਅਸੀਂ ਕੋਈ ਬੰਦਾ ਆਪਣੇ ਕੋਲ ਰੱਖ ਕੇ ਪਾਲਿਆ ਸੀ ਤੇ ਉਹਨੂੰ actor ਬਣਾ ਕੇ ਭੇਜਿਆ ਸੀ।
Thank you. ਹਾਂਜੀ।
ਸੋ ਬਹੁਤ ਬਹੁਤ ਦੁਆ ਮੇਰੇ ਵੱਲੋਂ ਤੇਰੇ ਆ ਚੁੱਕੇ ਤੇ ਆਉਣ ਵਾਲੇ ਸਾਰੇ ਪ੍ਰੋਜੈਕਟਾਂ ਲਈ।
ਹਾਂਜੀ।
ਬਹੁਤ ਧੰਨਵਾਦ।
Thank you, thank you.